ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਜੱਸ ਉਹਨਾਂ ਦੇ ਕੋਲ ਆਏ ਤੇ ਪ੍ਰਤਾਪ ਸਿੰਘ ਕੈਰੋਂ ਉਹਨਾਂ ਦੇ ਕੋਲ ਤੇ ਡਾਕਟਰ ਸਾਹਿਬ ਉਹਨਾਂ ਦੇ ਕੋਲ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਐਨੀਮਲ ਦਿਖਾਉਣੇ ਆ। ਸੋ ਕੋਈ ਵੀ ਭਰਾ ਪਿੰਡ ਚੰਬਲ ਤੁਸੀਂ ਵਿਜ਼ਿਟ ਕਰਨੀ ਚਾਹੁੰਦੇ ਹੋ ਤੇ ਹਰੀਕੇ ਪੱਤਨ ਤੋਂ ਕੋਈ ਤਕਰੀਬਨ ਵੀਹ ਬਾਈ ਕਿਲੋਮੀਟਰ ਦੀ ਦੂਰੀ ਆ, ਸਿਰੋਂ ਬਿਲਕੁਲ ਨਜ਼ਦੀਕ। ਅਕਸਰ ਜਿਹੜੀਆਂ ਆਪਾਂ ਵੀਡੀਓ ਤੁਹਾਨੂੰ ਇਸ ਘਰੋਂ ਦਿਖਾਉਂਦੇ ਰਹੀਦਾ, ਮਾਲ ਤਕਰੀਬਨ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਵੀਰ ਜੱਸ ਉਹਨਾਂ ਦੇ ਕੋਲ। ਅੱਜ ਹਰੇਕ ਤਰ੍ਹਾਂ ਦੇ ਨਗ ਤੁਹਾਨੂੰ ਦਿਖਾ ਦਾਂਗੇ, ਨੀਲੀ ਰਾਵੀ ਦੇ ਵਿੱਚ ਮੱਝਾਂ ਵੀ ਤੁਹਾਨੂੰ ਦਿਖਾਵਾਂਗੇ, ਵਹਿੜਾਂ ਸਾਹੀਵਾਲ ਕ੍ਰਾਸ, ਜਰਸੀ ਕ੍ਰਾਸ, ਜਰਸੀ ਅੰਗ ਦੇ ਵਿੱਚ ਵਹਿੜਾਂ ਹੋਣਗੀਆਂ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਦੋਸਤੋ ਸੱਤ ਜੂਨ ਤਰੀਕ ਆ ਤੇ ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਡਿਟੇਲ। ਸੋ ਬਾਕੀ ਮੇਰਾ ਭਰਾ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਜੀ। ਸਭ ਤੋਂ ਪਹਿਲਾਂ ਜੱਸ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ?
ਮਹਾਰਾਜ ਠੀਕ ਠਾਕ?
ਵਧੀਆ ਵਧੀਆ, ਕਿਰਪਾ ਤੇ।
ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਭਾਜੀ। ਕੈਰੋਂ ਸਾਹਿਬ?
ਸੰਧੂ ਸਾਹਿਬ ਸਤਿ ਸ੍ਰੀ ਅਕਾਲ। ਪਹਿਲੀ ਵਾਰ ਸਾਡਾ ਭਰਾ ਸਾਡੇ ਨਾਲ ਬੜੇ ਚਿਰ ਬਾਅਦ ਖਲੋਤਾ ਵਾ।
ਹਾਂ ਹਾਂ
ਆਹ
ਮੈਂ ਆਪ ਆਖਿਆ ਵੀ ਸੰਧੂ ਸਾਹਿਬ ਐਤਕੀ ਖਲੋਈਏ ਆਪਾਂ, ਦੋਵੇਂ ਭਰਾਵਾਂ ਦਾ ਵਾਧਾ ਹੁੰਦਾ ਵਾ।
ਹਾਂ, ਕੋਈ ਕੋਈ ਗੱਲ ਨਹੀਂ।
ਸਹੀ ਗੱਲ।
ਹੋਰ ਪ੍ਰਤਾਪ ਸਿੰਘ ਮੌਜਾਂ 'ਚ?
ਐ ਕਿਰਪਾ ਵਾ ਸੰਧੂ ਸਾਹਿਬ ਬਾਬਾ ਬੁੱਢਾ ਸਾਹਿਬ ਦੀ, ਐ ਬੜੇ ਨਜ਼ਾਰੇ ਆ।
ਠੀਕ ਆ।
ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਤਗੜੇ ਹੋ ਕੇ ਸ਼ੇਅਰ ਤੇ ਕਮੈਂਟ, ਤੇ ਅਸੀਂ ਦਿਲੋਂ ਧੰਨਵਾਦ ਭਰਾਵਾਂ ਦਾ ਕਰਦੇ ਆ ਵੀ ਜਿਹੜੇ ਸਾਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਕਰਦੇ ਆ, ਤੇ ਇਸ ਤਰ੍ਹਾਂ ਹੀ ਕਰਦੇ ਰਿਹਾ ਕਰੋ ਤੇ ਚੁੱਕੀ ਫੱਟੇ ਆ ਜੇ।
ਹਾਂ,
ਕਿਉਂ ਸੰਧੂ ਸਾਹਿਬ?
ਚੁੱਕ ਚੁੱਕ ਤੇ ਫੱਟੇ ਚੁੱਕ ਦਿਓ। ਇਹ ਪ੍ਰਤਾਪ ਸਿੰਘ ਕਹਿਣ ਦੀ ਲੋੜ ਨਹੀਂ, ਤੂੰ ਜਦੋਂ ਤੂੰ ਪ੍ਰਤਾਪ ਸਿੰਘ ਅੱਗੇ ਦਿਸ ਪੈਂਦਾ ਨਾ, ਮੈਂ ਨਾ ਵੀ ਨੇਰ ਭਰਾ ਨੇ ਨੇਰ ਲਿਆ ਦਿੰਦੇ ਸ਼ੇਰ ਵਾਲਾ ਵੀ।
ਨਹੀਂ, ਆਪਾਂ ਭਰਾਵਾਂ ਦੇ ਗਾੜੀ ਬੇਨਤੀ ਵੀ ਕਰਦੇ ਆ ਸੰਧੂ ਸਾਹਿਬ ਵੀ ਭਰਾ ਲਿਆਉਂਦੇ ਲਿਆਉਂਦੇ
ਲੈ ਵੀ ਪ੍ਰਤਾਪ, ਅੱਜ ਤੂੰ ਆਪਦੇ ਜ਼ਬਾਨੀ ਦੱਸ ਦੇ ਵੀ ਮੱਝਾਂ ਆਪਣੇ ਕੋਲ ਦੋ ਆ ਨੀਲੀ ਰਾਵੀ ਦੇ ਵਿੱਚ ਤੇ ਨਾਲ ਦੀ ਨਾਲ ਵਹਿੜਾ ਵੀ ਲੈ ਜਾਂਦੀਆਂ ਚਾਰ।
ਹਾਂਜੀ
ਚਾਰ ਵਾਲਾ।
ਹਾਂਜੀ ਬਹਿਰਾ ਵੀ। ਬਾਕੀ ਸੰਧੂ ਸਾਹਿਬ ਕੋਈ ਸਿਫਤਾਂ ਕਰਨ ਦੀ ਗੱਲ ਲੈ ਘਣੀ ਤੁਹਾਨੂੰ ਮੈਂ ਅੱਗੇ ਵੀ ਆਨਾ ਨਾ ਵੀ ਕਰਨ ਦੀ ਲੋੜ ਕੋਈ ਨਹੀਂ, ਇਹ ਸਭ ਕੁਝ ਦਿਸਣ ਡਿਆ ਵਾ।
ਹੂੰ ਆ ਆ
ਦੋਵਾਂ ਹੀ ਨੀਲੀ ਰਾਵੀ ਦੀਆਂ ਹੀ ਲੱਭ ਲੱਭ ਕੇ ਮਰ ਗਏ ਮਈਆਂ, ਜੋੜਾ ਮਸਾਂ ਹੀ ਮਿਲਿਆ ਨੀਲੀ ਰਾਵੀ ਦਾ।
ਹਾਂ ਆ ਤਾਂ ਥੋੜਾ ਵਕਫਾ ਪੈ ਗਿਆ ਵਿੱਚ ਕੋਈ ਦਸ ਬਾਰਾਂ ਦਿਨਾਂ ਦਾ।
ਹਾਂ, ਉਹ ਤੇ ਤੁਹਾਨੂੰ ਪਤਾ ਸੰਧੂ ਸਾਹਿਬ ਮਾਲ ਆਉਂਦਾ ਤੇ ਵਿਕਦਾ ਜਾਂਦਾ ਵਾ,
ਹਾਂਜੀ
ਹਾਂ,
ਤੇ ਫਿਰ ਆਖੀਦਾ ਵੀ ਜਦੋਂ ਵਿਕਦਾ ਜਾਂਦਾ ਤੇ ਹਾਂ ਕਰਕੇ ਨਹੀਂ ਤੇ ਮਨ ਬੜਾ ਕਰਦਾ ਭਰਾਵਾਂ ਗੜੀ ਆਉਣ ਨੂੰ ਵੀ ਦੂਜੇ ਦਿਨ ਦੂਜੇ ਦਿਨ ਨੱਬੇ ਕਿੱਲੀਏ ਜੇ ਥੋੜਾ ਜਿਹਾ ਮੇਰਾ ਗਿੱਲ ਸਾਹਿਬ ਵੀ ਢਿੱਲਾ ਪੈ ਜਾਂਦਾ ਵਾ, ਹੁਣ ਪੈਲੀ ਜਾਰੇ ਲੱਗਾ ਕਰਕੇ ਆ।
ਵੇਖਦਾ ਜਾਂਦਾ। ਹਾਂ, ਨਹੀਂ ਨਾਲੇ ਸੀਜ਼ਨ ਦਾ ਕੰਮ ਆ ਗਿਆ, ਨਾਲ ਝੋਨੇ
ਹਾਂਜੀ
ਹਾਂਜੀ, ਗੱਲ ਹਾਂ ਕਰਕੇ।
ਝਾਨੇ ਦੀ ਲਵਾਈ ਸ਼ੁਰੂ ਹੋ ਗਈ ਆ,
ਜੀ ਜੀ ਜੀ
ਹਾਂਜੀ, ਲਵਾਈ ਹੋ ਗਈ।
ਉਹਦੇ ਕਰਕੇ ਥੋੜਾ ਦੋ ਬੰਨੇ ਰੁਝੇਵੇਂ ਹੋ ਗਏ ਆ।
ਹਾਂਜੀ, ਦੋਵਾਂ ਪਾਸੇ ਹੋ ਗਏ।
ਹਾਂਜੀ, ਤਦ ਕਰਕੇ ਆ।
ਹੋਰ ਡਾਕਟਰ ਸਾਹਿਬ ਤੁਸੀਂ ਦੱਸੋ, ਸਿਹਤਾਂ ਕਾਇਮ ਆ?
ਵਧੀਆ ਵਧੀਆ
ਡਾਕਟਰ
ਹਾਂ ਹਾਂ।
ਪੂਰੀਆਂ ਵੇ।
ਤੇ ਅੱਜ ਫਿਰ ਜਸਪ੍ਰੀਤ ਕਰੀਏ ਸ਼ੁਰੂਆਤ।
ਹਾਂਜੀ,
ਲਓ ਵੀ ਸ਼ੁਰੂਆਤ ਕਰਦੇ ਆ ਵੀਡੀਓ ਨੂੰ, ਮੇਰਾ ਭਰਾ ਐਂਡ ਤੱਕ ਦੇਖ ਲਿਆ ਜੇ ਤੇ ਸ਼ੇਅਰ ਤੁਸੀਂ ਕਰ ਹੀ ਦੇਣੀ ਹੁੰਦੀ ਹੈ। ਪ੍ਰਤਾਪ ਦੀ ਗੱਲ ਸੁਣੋ, ਆਓ ਕਰਾਉਣੇ ਆ ਗੱਲਬਾਤ ਆਪਾਂ। ਕੀ ਡਿਟੇਲਾਂ ਨੇ?
ਇਹ ਜੀ ਦੂਜਾ ਆਂਦੇ ਸੀ, ਤੀਜੇ ਵੀ ਤੀਜੇ ਹੋ ਸਕਦੀ ਹੈ ਕਿ
ਪਿਓਰ ਦੂਜੇ ਆ ਜੱਸ ਗਲਤੀ ਮਦਰਾ ਮੈਂ ਦਾ ਹੀ ਪੁਰਾਣਾ ਹੁਣ ਸੂਆ ਨਾ ਇੱਕ ਵਧਾਈ ਆ।
ਠੀਕ ਹੈ ਜੀ।
ਨਹੀਂ। ਚਲੋ ਕੋਈ
ਵੀਰੇ ਟਾਈਮ ਸਮਾਂ ਕਿੰਨਾ ਕੁ ਬਾਕੀ ਆ?
ਉਹ ਤੇ ਵੀਹ ਕੁ ਦਿਨ ਆਂਦੇ ਲਾਈ ਵੀ ਪਈ ਹੈ ਸੰਧੂ ਸਾਹਿਬ, ਤੇ ਆਪਾਂ ਮਹੀਨਾ ਕਰਕੇ ਦਵਾਂਗੇ।
ਹਾਂ ਹਾਂ, ਲੱਤੀ ਆ। ਲਓ ਵੀ ਇੱਕ ਮਹੀਨਾ ਦੋਸਤੋ, ਘੱਟੋ ਘੱਟ ਵੀ ਇੱਕ ਮਹੀਨਾ ਮੰਨ ਕੇ ਕੋਈ ਭਰਾ ਸੌਦਾ ਲਾ ਲਿਓ ਜੇ।
ਹਾਂ, ਉਹਨਾਂ ਦੇ ਤਾਂ ਲਿਖ ਕੇ ਜਾਂਦੇ।
ਕੋਈ ਵੀਹ ਕੁ ਦਿਨ ਦੀ ਸ਼ਾਇਦੀ ਤੇ ਆਈ ਆ ਵੀ ਵੀਹ ਕੁ ਦਿਨ ਦਾ ਸਮਾਂ ਲੈਂਦੀ ਆ, ਪਰ ਕੋਈ ਮਹੀਨੇ ਕੁ ਦਾ ਤੁਸੀਂ ਆਈਡੀਆ ਲਾ ਲਿਆ ਜੇ।
ਹਾਂਜੀ,
ਕਈ ਵਾਰ ਪੰਜ ਸੱਤ ਅੱਠ ਕੁ ਦਿਨ ਨਹੀਂ ਲਿਖੇ ਹੁੰਦੇ ਕਿ ਪਸ਼ੂ ਉੱਪਰ ਵੀ ਲੈ ਕੇ ਜਾ ਸਕਦਾ।
ਹਾਂ, ਪੰਜਾਂ ਸੱਤਾਂ। ਹਾਂਜੀ ਹਾਂਜੀ
ਬਾਕੀ ਟੇਢੇ ਕੱਟ ਦੇ ਵਿੱਚ ਆ, ਸੱਜੇ ਪਾਸੇ ਟੇਢਾ ਕੱਟ, ਅੱਖਾਂ ਦੇ ਵਿੱਚ ਜਵਾਬ।
ਹਾਂਜੀ,
ਬਾਕੀ ਸਿੰਗ ਸੁੰਗ ਬਹੁਤ ਸੋਹਣਾ ਗੁਲਾਈ ਦੇ ਵਿੱਚ ਆ ਤੇ ਬਿਲਕੁਲ ਪਤਲੇ ਪਿੰਡੇ ਦੀ ਆ ਕਰਮਾਂ ਵਾਲੀ।
ਪੂਰੇ ਪੂਰੇ ਸੰਧੂ ਸਾਹਿਬ।
ਬਾਕੀ ਨਿਸ਼ਾਨੀਆਂ ਮਗਰਲੀਆਂ ਲੱਤਾਂ ਤੇ ਜਰਾਬਾਂ ਚੜੀਆਂ ਨੇ ਪੂਰੀਆਂ।
ਇਹ ਕੋਈ ਨਹੀਂ ਸੰਧੂ ਸਾਹਿਬ।
ਅਗਲੇ ਪੈਰ ਤੋਂ ਪਏ ਆ ਪੂਛ ਉੱਪਰ ਤੱਕ ਵਾਈਟ ਆ।
ਹਾਂਜੀ
ਬਾਕੀ ਪਿੰਡੇ ਪੁੰਡੇ ਦੀ ਕਰਮਾਂ ਵਾਲੀ ਪੂਰੀ ਨਰੋਈ, ਪਤਲਾ ਪਿੰਡਾ, ਥਣ ਚਾਰੇ ਆ। ਸੋ ਲੱਥੀ ਥੱਲੇ ਲਾਉਣਾ ਲਾਣਾ ਕਰਮ ਵਾਲੀ ਨੇ ਸਟਾਰਟ ਕੀਤਾ।
ਹਾਂਜੀ, ਲਾਏ ਪੈ ਗਈ ਇਹਦੇ।
ਤੇ ਤਕਰੀਬਨ ਹੁਣ ਜੂਨ ਦੀ ਆਪਾਂ ਜੇ ਅੱਜ ਸੱਤ ਕੁ ਤਰੀਕ ਦੀ ਗੱਲ ਕਰਦੇ ਹਾਂ ਤੇ ਜਸ ਮੈਨੂੰ ਤਾਂ ਵੀ ਜੁਲਾਈ ਦੀ ਕੋਈ ਪੰਜ ਸੱਤ ਤੋਂ ਪਹਿਲਾਂ ਸੂਪੂਗੀ, ਹਨਾ?
ਹਾਂਜੀ ਹਾਂਜੀ, ਹੋਏ ਸੂਪੂਗੀ। ਹਾਂਜੀ।
ਵੀ ਫਿਰ ਵੀ ਚਲੋ ਵੀਹ ਕੁ ਦਿਨ ਦੇ ਆਈਡੀਏ ਤੇ ਆਈਏ ਕੋਈ ਆਪਾਂ, ਫਿਰ ਵੀ ਅੱਠ ਦਸ ਕੁ ਦਿਨ ਤੁਸੀਂ ਵੱਧ ਹੀ ਦੱਸਦੇ ਆ।
ਆ ਮਾਦੀ ਚੰਗਾ ਹੁੰਦਾ ਸੰਧੂ ਸਾਹਿਬ, ਫੇਰ ਮੁੜ ਕੇ ਅਗਲਾ ਆਖੂਗੇ ਵੀਹਾਂ ਨੂੰ ਸੂਈ ਨਹੀਂ।
ਹਾਂ ਹਾਂ, ਬਾਕੀ ਹੈ ਮੂੰਹ ਮੱਥੇ ਬਹੁਤ ਸੋਹਣੀ ਆ, ਨੀਲੀ ਰਾਵੀ ਦਾ ਸ਼ੌਂਕ ਆ।
ਬਾਕੀ ਸੰਧੂ ਸਾਹਿਬ ਟੇਢਾ ਵੇਖ ਲਓ ਇਹਦਾ ਕੱਟ ਜੋ ਤੇ ਬਿੱਲੀ ਮਣਕੀ ਆਖਿਆ, ਟੇਢਾ ਕੱਟ ਤੇ ਮਿਲਦਾ ਬੜਾ ਘੱਟ ਆ।
ਹਾਂ ਹਾਂ
ਉਧਰ ਮੈਂ ਨੀਲੀ ਦੀ ਜਦੋਂ ਬੂਰੀ ਨਹੀਂ ਲਾਉਣ ਗਿਆ, ਭਾਊ ਦੇ ਦਵਾਣੇ ਧੂਣੇ ਬੜੇ ਖਰਬੂਜੇ ਖਰਬਾਜੇ ਸੰਧੂ ਸਾਹਿਬ, ਛੱਲੀਆਂ ਛੁੱਲੀਆਂ ਬੜੀਆਂ।
ਆ ਹਾਂ
ਮੇਰੇ ਨਾਲ ਡਰਾਈਵਰ ਸੀ ਨੱਥੂ ਚੱਕੋ, ਅਸੀਂ ਚਲੇ ਗਏ।
ਹਾਂ,
ਉਹ ਫੇਰ ਮੈਨੂੰ ਕਰੇ ਭਾਊ ਉਹੀ ਗੱਲ ਸੁਣਾ, ਟੇਢਾ ਕੱਟ ਮਿਲਦਾ ਬੜਾ
ਡਰਾਈਵਰ ਕਿਹੜਾ
ਮਿਲਦਾ ਬੜਾ ਘੱਟ।
ਘੱਟ। ਮੈਂ ਕਿਹਾ ਹੁਣ ਤੇ ਕੋਲ ਆ ਗਈ, ਵੇਖੀ ਜਾਈ, ਕਹਿਣ ਦੀ ਲੋੜ ਹੀ ਨਹੀਂ।
ਲਾ ਵੀ ਟੇਢਾ ਕੱਟ ਮਿਲਦਾ ਬੜਾ ਘੱਟ, ਗੱਲ ਵੈਸੇ ਸਹੀ ਆ, ਕਿਉਂਕਿ ਨੀਲੀ ਰਾਵੀ ਦੀਆਂ ਮੱਝਾਂ ਅਕਸਰ ਵੇਖਦੇ ਆ ਟੇਢੇ ਟੂਟੇ ਕੱਟ ਚਾਹੇ ਸੱਜੇ ਖੱਬੇ ਆਉਂਦੇ ਬੜੇ ਘੱਟ।
ਮਜਰੇ ਬਾਨੀ ਬੜੀ ਸੰਧੂ ਸਾਹਿਬ, ਕਿਉਂ ਲਾਈ ਪਈ ਪੂਰੀ
ਸੋ ਲਾਏ ਲੋਏ ਜਿਹੜੀ ਦੋਸਤੋ ਪਈ ਆ ਨਾਰਮਲੀ, ਚਲੋ ਸਾਰੇ ਭਰਾ ਪਸ਼ੂ ਪਾਲਕ ਆਪਣੇ ਖਿਡਾਰੀ ਵੀਰ ਹੋ ਤੁਸੀਂ, ਬੈਕ ਸਾਈਡ ਤੋਂ ਤੁਸੀਂ ਵੇਖੋ ਵੀ ਕਰਮ ਵਾਲੀ ਲੇਵਾ ਕਿਸ ਹਿਸਾਬ ਦਾ ਬਣਾਊਗੀ।
ਸਾਨੂੰ ਬੜੀ। ਹਾਂਜੀ ਹਾਂ
ਬਿਲਕੁਲ ਅੱਗੋਂ ਸਟਾਰਟ ਹੋ ਕੇ ਤੇ ਤੂ ਤੱਕ ਜਿਹੜਾ ਲੇਵਾ ਸਜਾਊਗੀ ਕਰਮ ਵਾਲੀ।
ਹਾਂਜੀ, ਪੂਰੇ ਪੂਰਾ
ਵੇਖੋ ਬਹੁਤ ਪਿਆਰੀ ਮੱਝ ਆ। ਤੇ ਜਸ ਕੀ ਮੁੱਲ ਕੀ ਡਿਮਾਂਡ?
ਮੁੱਲ ਤੇ ਡਿਮਾਂਡ ਸੰਧੂ ਸਾਹਿਬ ਭਾਵੇਂ ਜੀ ਕਰਦਾ ਸਵਾ ਲੱਖ ਹੀ ਕਰ ਲੱਗੇ, ਕਿਉਂ ਪ੍ਰਤਾਪ ਸਿੰਘ?
ਹਾਂ
ਕਰ ਲਾ ਭਾਵੇਂ ਜਿੰਨੇ ਮਰਜ਼ੀ, ਕਿ ਕਰਨ ਨਾਲੋਂ ਕੋਈ ਕਸਰ ਆ
ਹਾਂ,
ਇਹ ਮੁੱਲ ਲੱਖ ਕਰ ਲਈਏ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਸੰਧੂ।
ਪਚਾਨਵੇਂ ਦੀ,
ਕੋਈ।
ਹਾਂਜੀ।
ਪਚਾਨਵੇਂ ਤਿੰਨ ਛੱਡਾਂਗੇ ਨੱਬੇ ਹਜ਼ਾਰ ਦੇ ਵਿੱਚੋਂ ਵੀ,
ਸਤਾਸੀ,
ਨਹੀਂ ਤਾਂ
ਸਤਾਸੀ ਹਜ਼ਾਰ ਦੀ ਸੰਧੂ ਸਾਹਿਬ।
ਹਾਂ
ਦਸਾਂ ਪੰਦਰਾਂ ਦਿਨਾਂ ਦੀ ਗੱਲ, ਜਦੋਂ ਸਾਂਭ ਕੇ ਦੇ ਰੁਪਈਏ ਫੇਰ ਇੱਕ ਲੱਖ ਦਸ ਦੀ ਸਾਨੂੰ ਭਾਵੇਂ ਕੋਈ ਦੇ ਦੇ।
ਬਸ ਆ
ਇਹ ਚੋਂ ਛੋੜ ਹੀ ਹੋਣੀ ਸੰਧੂ ਸਾਹਿਬ, ਜ਼ਿਆਦਾ
ਹਾਂ,
ਛੋਟਾ ਸਤਾਸੀ ਚੋਂ।
ਨਹੀਂ ਹੋਣਾ। ਹਾਂਜੀ
ਲਓ ਜੀ ਸਤਾਸੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਰਹਿ ਗਿਆ।
ਹਾਂਜੀ
ਸੋ ਨੀਲੀ ਰਾਵੀ ਦੀ ਮੱਝ ਆ ਕਰਮ ਵਾਲੀ, ਉਹ ਨਰਮ ਹੀ ਆ ਜਿਹੜੀ ਕੋਈ ਥੋੜ੍ਹੇ ਕੁ ਦਿਨਾਂ ਵੀਹ ਬਾਈ ਪੱਚੀ ਕੁ ਦਿਨ,
ਸਾਂਭਣੀ
ਹਾਂਜੀ ਹਾਂਜੀ
ਉਸ ਅਕੋਰਡਿੰਗ ਮੇਰਾ ਭਰਾ ਥੋੜ੍ਹੀ ਜਿਹੀ ਅੱਜ ਸਵੱਲੀ ਮਿਲ ਜੂਗੀ ਤਿਆਰੀ ਤੇ।
ਪੈਣੀ ਹੈ।
ਵੈਸੇ ਪਸ਼ੂ ਭਾਵੇਂ ਇੱਕ ਲੱਖ ਪੰਦਰਾਂ ਕਰੀ ਚਲੋ, ਇਹੋ ਜਿਹੇ ਪਸ਼ੂ ਦਾ ਮੁੱਲ ਭਾਵੇਂ ਇੱਕ ਲੱਖ ਪੱਚੀ ਕਰੀ ਚਲੋ, ਤੇ ਅੱਜ ਸਤਾਸੀ ਹਜ਼ਾਰ ਚੋਂ ਕੋਈ ਸੌ ਦੋ ਸੌ ਛੋਟ ਹੋ ਜੂਗੀ।
ਹਾਂਜੀ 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 ਹਾਂਜੀ।
ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਦਿਖਾ ਦਿੰਦੇ ਹਾਂ, ਨੀਲੀ ਰਾਵੀ ਦੇ ਵਿੱਚ ਵੀ ਮੱਝ ਆ ਗਈ ਆ, ਛੇ ਮਹੀਨਿਆਂ ਦੀ ਗੱਭਣ ਤੇ ਛੇ ਕਿਲੋ ਦੁੱਧ ਆ ਕਰਮਾਂ ਵਾਲੀ ਤੇਰੇ।
ਇਹ ਛੇ ਮਹੀਨਿਆਂ ਦੀ ਗੱਭਣ ਜੋ, ਛੇ ਕਿਲੋ ਛੇ ਕਿਲੋ ਹੀ ਦੁੱਧ। ਹਾਂਜੀ,
ਛੇ ਮਹੀਨਿਆਂ ਦੀ ਗੱਭਣ ਤੇ ਛੇ ਕਿਲੋ ਦੁੱਧ, ਅੱਖਾਂ ਬਿੱਲੀਆਂ ਨੇ, ਬਿਲਕੁਲ ਵਾਈਟ ਫੇਸ ਦੇ ਵਿੱਚ ਆ ਤੇ ਸੂਆ ਦੂਜਾ, ਗਾਂ ਤੀਜੇ ਲਈ ਗੱਭਣ ਹੈ।
ਦੂਜਾ ਸੂਆ। ਹਾਂਜੀ, ਤੀਜੇ ਜੀ।
ਠੀਕ ਆ। ਬਾਕੀ ਜਸ ਚਵਾਈ ਚੁਵਾਈ ਚੰਗੀ ਨਿਕਲੀ ਵਧੀਆ।
ਮੈਂ ਨਾ ਵਧੀਆ ਭੂ ਛੱਟਣ ਨਹੀਂ ਹੈਗਾ ਸੰਧੂ ਸਾਹਿਬ, ਉੱਥੇ ਤਾਂ ਆਪਾਂ ਭਾਲੇ ਦੇ ਚੋਕ ਲੈਣੇ ਆ, ਤੁਹਾਡੇ ਨਾਲ ਟੀਕਾ ਲਵਾ ਵੀ ਸਕਦੀ, ਅੱਜ ਹੀ ਆਈ ਆਪਣੇ ਕੋਲ।
ਹੂੰ ਠੀਕ ਆ, ਠੀਕ ਆ ਬਈ।
ਹਾਂਜੀ।
ਲਓ ਵੀ ਠੀਕ ਆ ਜੀ। ਕੋਈ ਇੱਕ ਅੱਧਾ ਦਿਨ ਦੋਸਤੋ ਪਸ਼ੂ ਟਿਕਦਾ ਟਿਕਾਉਂਦਾ ਨਵੀਂ ਥਾਂ ਜਾ ਕੇ ਕੋਈ ਟੀਕਾ ਟੂਕਾ ਲਵਾ ਵੀ ਸਕਦੀ ਹੈ।
ਸੰਧੂ ਸਾਹਿਬ ਅੱਖ ਵੇਖੋ ਇੱਕ ਵਾਰੀ ਕਿਹੜੀ ਪੂਰੀ ਬਿੱਲੀ ਮਣਕੀ, ਕੋਈ ਗੱਲ ਕਹਿਣ ਦੀ ਨਹੀਂ ਹੈਗੀ।
ਹਾਂ ਰੈੱਡ ਕੋਲੇ ਆ।
ਇਹਦੇ ਨਾਲ ਦਾ ਨਾ
ਅੱਖ ਬਿੱਲੀ ਦੇ ਕੁੜੀ ਆ ਪਵਾੜੇ ਆ ਤੇ ਅੱਖ ਬਿੱਲੀ ਮਣਕੀ ਤੇ ਗੁਲਾਬੀ ਰੰਗ ਆ,
ਸੰਧੂ ਸਾਹਿਬ, ਇੱਕ ਤਰ੍ਹਾਂ ਆਪਾਂ ਇਹਦੇ ਨਾਲ ਦਾ ਤੋਹਫਾ ਪਾਇਆ ਵੀ ਉਦੋਂ ਸਿਆਲ 'ਚ।
ਹਾਂ ਨਹੀਂ ਅੱਖਾਂ ਦੋਵੇਂ ਬਿੱਲੀਆਂ, ਬਾਕੀ ਰੈੱਡ ਕੋਲੇ ਆ।
ਹਾਂ, ਤੇ
ਕੋਈ ਬੱਚੇ ਬੁੱਚੇ
ਕਹਿਣ ਵਾਲੀ ਨਹੀਂ ਕੋਈ ਗੱਲ।
ਟੀਕਾ ਵੀ ਡਾਇਮੰਡ ਦਾ ਇਹਨੂੰ, ਸੀਮਨ ਵੀ ਡਾਇਮੰਡ ਦਾ
ਚੰਗੇ ਵੀਰ ਲੈ ਸਕਦਾ
ਹਾਂਜੀ,
ਆਂਦੇ ਭਰਿਆ।
ਐਤਕਾ ਹੁਣ।
ਹਾਂਜੀ ਹਾਂਜੀ
ਠੀਕ ਆ। ਲਓ ਬੱਚਾ ਫਿਰ ਚਲੋ ਚੰਗੀ ਸੁਭਾਵਨਾ, ਬੱਚਾ ਚੰਗਾ ਪਾਜੂ ਕਰਮ ਵਾਲੀ।
ਹਾਂਜੀ
ਸੋ ਡਾਇਮੰਡ ਬੁੱਲ ਤੋਂ ਕਿਸਾਨ ਵੀਰੋ ਅੱਗੇ ਗੱਭਣ ਆ ਤੇ ਗਾਂ ਕਰਮ ਵਾਲੀ ਨੇ ਤੀਜਾ ਸੂਆ ਸੂਣਾ ਹੁਣ ਦੂਜੇ ਸੂਬੇ ਦੇ ਵਿੱਚ ਛੇ ਕਿਲੋ ਧਾਰਾਂ ਇਸ ਮਹਿਤ ਥੱਲੇ ਹਾਜ਼ਰ ਤੇ ਚਵਾਈ ਅਗਲੇ ਪਿਛਲੇ ਦੀ ਬਰਾਬਰ ਜੱਸ।
ਹਾਂਜੀ, ਬਰਾਬਰ ਬਰਾਬਰ ਬਰਾਬਰ।
ਆਏ ਓਕੇ
ਡੋਕਾ ਨਾ ਡੋਕਾ ਬਰਾਬਰ ਸੰਧੂ ਸਾਹਿਬ।
ਠੀਕ ਹੈ ਜੀ।
ਹਾਂ, ਉਹ ਕੰਨੀ ਰੱਖਦੀ ਮਾੜੀ ਜੀ।
ਬਾਕੀ ਪੱਧਰ ਆ ਬੈਕ ਸਾਈਡ ਤੋਂ, ਕੋਈ ਇਹਨਾਂ ਵੀ ਨੱਕੇ ਨੁੱਕੇ ਦਾ ਕੋਈ ਬਲ ਛਲ ਨਹੀਂਗਾ, ਇੱਕ ਸਾਰ ਪੱਧਰ ਆ ਤੇ ਸਿੰਗਲ ਹੱਡੀ ਦੇ ਵਿੱਚ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੋ ਚੱਡੇ ਲੇਵੇ ਤੇ ਤੁਹਾਨੂੰ ਆਪਾਂ ਥੋੜਾ ਲਾਗਿਓਂ ਵਿਖਾ ਦਿੰਨੇ ਆ ਵੀ ਸਾਫ ਸੁਥਰੀ ਆ ਤੇ ਸਾਫ ਸੁਥਰੀ ਆ, ਕੋਈ ਗੱਲਬਾਤ ਹੋਵੇ ਤੇ ਆਪਾਂ ਵਿੱਚੇ ਦੱਸਣਦਾਰ ਆ ਤੁਹਾਨੂੰ।
ਹਾਂਜੀ।
ਬਿਲਕੁਲ
ਆਹ ਦੇਖੋ ਜੀ। ਸੋ ਛੇ ਕਿਲੋ ਧਾਰਾਂ ਮਿਲਦੀ ਫਿਰ ਆਪਣੇ ਕੋਲ ਪਹਾੜੇ ਦੇ
ਉਹ ਉੱਥੇ ਪਹਾੜੇ, ਇੱਥੇ ਵੇਖੋ ਹੁਣ ਸੰਧੂ ਸਾਹਿਬ ਅੱਜ ਟੀਕਾ ਵੀ ਲਵਾ ਸਕਦੀ ਆ ਕੋਈ ਉਹ ਪਰੇਸ਼ਾਨ।
ਵੀ ਅੱਜ ਭਲਕ ਵੀ ਲਵਾ ਸਕਦੀ, ਹੱਥਲ ਪਸ਼ੂ ਨਾਲ ਤੋਕੜ ਗੱਭਣਾ ਤੇ ਟੀਕਾ ਟੂਕਾ ਲਵਾ ਵੀ ਸਕਦੀ।
ਹਾਂਜੀ ਹਾਂ, ਇਹ ਆ ਟੀਕਾ ਵੀ ਜੇ ਲਵਾਊਗੀ ਭੁੜਕੂ ਨਾ।
ਅੱਛਾ ਜੱਸ, ਕੀ ਮੁੱਲ ਰਹੂਗਾ ਇਹਦਾ, ਕੀ ਡਿਮਾਂਡ ਬਈ?
ਇਹਦਾ ਵੀ ਮੁੱਲ ਸੰਧੂ ਸਾਹਿਬ ਪਚਾਸੀ ਕਰ ਲਈਏ, ਅੱਸੀ ਦੀ ਦੇ ਦਈਏ।
ਅੱਸੀ ਹਜ਼ਾਰ ਦੀ।
ਹਾਂਜੀ।
ਕੋਈ ਲੈਸ ਲੂਸ?
ਲੈਸ ਕਰ ਦਾਂਗੇ ਤਿੰਨ ਹਜ਼ਾਰ ਰੁਪਈਆ ਛੋੜ ਸੰਧੂ ਸਾਹਿਬ, ਤਿੰਨ ਛੱਡਾਂਗੇ ਤੇ ਪਹੁੰਚ ਵਿੱਚੇ ਹੀ।
ਤਿੰਨ ਹਜ਼ਾਰ। ਆ ਆ
ਇੱਥੇ ਹਜ਼ਾਰ ਖੰਡ ਵਾਲਾ ਕੰਮ ਹੀ ਰਹਿ ਗਿਆ, ਕੋਈ ਐਡਾ ਲੰਮਾ ਹੁਣ ਕੰਮ ਨਹੀਂ ਇਹਦੇ ਵਿੱਚ
ਹਾਂ
ਆਹ
ਗਾਲਾ ਰਹਿ ਗਿਆ।
ਠੀਕ ਆ।
ਨਹੀਂ ਜ਼ਿਆਦਾ ਹਜ਼ਾਰ ਵਾਲਾ ਵੀ ਨਹੀਂ ਰਹਿ ਜਾਣਾ ਜੇ ਇਸ ਹਿਸਾਬ ਨਾਲ ਕਰਨ ਦੇ ਆ।
ਪਤਲੀ ਕਮਾਈ ਨਾਲ ਹੀ ਹੁਣ ਕੰਮ ਚੱਲਣ ਡਿਆ ਸੰਧੂ ਸਾਹਿਬ।
ਹਾਂ
ਨਹੀਂ ਕੋਈ ਗਾ।
ਹਾਂ
ਬਾਕੀ ਪਤਲੀ ਚਮੜੀ ਸੰਧੂ ਸਾਹਿਬ ਵਾਰ-ਵਾਰ ਆਖਣ ਦੀ ਤਾਂ ਲੋੜ ਨਹੀਂ, ਵੇਖੋ ਵਿੱਚ ਹੀ ਮੂੰਹ ਦੀਦਾ ਵਾ,
ਹਾਂ
ਹਾਂ,
ਸਿਫਤਾਂ ਕਰਨੀਆਂ ਪੈਂਦੀਆਂ ਵੇਖ ਕੇ ਜਦੋਂ ਲੋਕੀ ਕਰਦੇ, ਸਾਡਾ ਵੀ ਜੀ ਕਰਦਾ ਕਰੀ ਜਾਈਏ ਸਿਫਤਾਂ।
ਨਹੀਂ ਕਰਨੀ ਚਾਹੀਦੀ ਸਿਫਤ ਇਹਨਾਂ ਬੇਜ਼ਬਾਨਾਂ ਦੀ ਆਪਣਾ ਕੀਤੀ, ਇਹਨਾਂ ਆਪ ਥੋੜਾ ਕਰਨੀ।
ਹਾਂ ਗੱਲ ਤੇ ਹਾਂ ਵਾ ਉਤਰਾ ਆਖੀਦਾ ਵੀ ਨਹੀਂ, ਜਦੋਂ ਵੀਡੀਓ ਵੇਖੀ ਦੀਆਂ ਜੇ ਭੈਣ ਭਰਾ ਕਰਦੇ ਨੇ, ਸਾਨੂੰ ਕਰਦਿਆਂ ਨੂੰ ਕੀ ਪੀੜ ਹੁੰਦੀ, ਮੈਂ ਆਪਾਂ ਵੀ ਕਰ ਲੈਂਦੇ ਸਿਫਤਾਂ।
ਚੰਗੀ। ਨਹੀਂ ਨਹੀਂ, ਕਰੋ ਕਰੋ, ਸਿਫਤ ਕਰਨੀ ਚਾਹੀਦੀ ਐਨੀਮਲ ਦੀ।
ਹਾਂ
ਤੇ ਬਾਕੀ ਚੰਗੀ ਮੱਝ, ਸੋਹਣੇ ਢਾਂਚੇ ਦੀ ਆ, ਬਰੀਕ ਪਿੰਡਾ ਕਰਮ ਵਾਲੀ ਦਾ।
ਹੈ ਮਾਲ ਹੀ ਚੰਗਾ ਸੰਧੂ ਸਾਹਿਬ
ਬਾਕੀ ਨਾੜਾ ਨੂੜਾ ਵੇਨ ਸੂਨਸ ਕਾਫੀ ਪਿੰਡੇ ਦੇ ਉੱਪਰ ਤੁਹਾਨੂੰ ਦਿਖਾਈ ਦੇਣਗੀਆਂ।
ਬਰੀਕ। ਹਾਂਜੀ, ਨਾਲੇ ਸੰਧੂ ਸਾਹਿਬ ਚਾਹ ਡੰਗ ਜਾ ਰਹੀ ਨਾ, ਫੇਰ ਇਹਨੇ ਕਰਮਾਲੀ ਨੇ ਰੋਤਾ ਸੂਪਣਾ ਵਧੀਆ
ਹਾਂ ਲਓ ਵੀ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਸਾਫ ਸੁਥਰੀ ਆ ਤੇ ਛੇ ਕਿਲੋ ਧਾਰਾਂ ਤੇ ਛੇ ਮਹੀਨਿਆਂ ਦੀ ਗੱਭਣ।
ਗੱਬਣ।
ਗੱਬਣ ਜੀ।
ਹਾਂਜੀ,
ਅੱਗੇ ਇੱਕ ਗੋਰੇ ਰੰਗ ਦੇ ਵਿੱਚ ਆਪਾਂ ਗੱਲ ਕਰਦੇ ਵੀ ਕਰੀਮ ਜਿਹਾ ਰੰਗ ਆ ਤੇ ਵਿੱਚ ਭਾਵੇਂ ਕੋਈ ਸ਼ੇਰੀ ਕਲਰ ਦਾ ਵੀ ਕੰਬੀਨੇਸ਼ਨ ਜਿਹਾ ਆ ਗਿਆ, ਵੈੜ ਇਹ ਵੀ ਬੜੀ ਜ਼ਬਰਦਸਤ ਆ।
ਮੈਂ ਨਾ ਸਾਰੇ ਸਾਰੀਆਂ ਡਿਮਾਂਡਾਂ ਇੱਕ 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 ਹੀ ਪੂਰੀਆਂ ਹੋ ਜਾਣਗੀਆਂ ਸੰਧੂ ਸਾਹਿਬ।
ਇੱਕੇ ਚਿੱਕੇ ਜੀ।
ਇਹ ਸਾਹੀਵਾਲ ਦਾ ਵੀ ਸੰਧੂ ਸਾਹਿਬ ਕਰਾਓ ਸਗੋਂ ਤੁਹਾਨੂੰ ਕਿੱਡਾ ਲੰਮਾ ਗੜੀ ਹੋਣੀ ਥੱਲੇ ਹੋਏ ਵਿਖਾਉਣੇ ਬਾਹਰ ਭਰਾਵਾਂ ਨੂੰ।
ਹਾਂ, ਇਹ ਨਹੀਂ ਗਾਂ ਇੱਕ ਲੈਣਗੀਆਂ ਤੇ ਬਰੀਡਾਂ ਸਾਰੀਆਂ ਇਕੱਠੀਆਂ ਹੋ ਜਾਣਗੀਆਂ।
ਹਾਂ ਹਾਂ,
ਹਾਂ, ਇਹ ਨਹੀਂ ਆ
ਆਲ ਇਨ ਵਨ ਹੀ ਹੈ ਨਾ ਵੀ, ਸਾਰਾ ਕੁਝ ਹੀ ਵੈੜ ਦੇ ਵਿੱਚ ਆ।
ਮੈਂ ਨਾਲ ਮੰਨਦੀ ਸਾਰਾ ਸਾਰਾ ਸਾਰਾ।
ਜੈਸੇ ਗੱਭਣ ਵੈੜ ਆ ਨਾ, ਬਾਕੀ ਫੁੱਲ ਵਜਨ ਵੇਟ, ਭਾਰੀ ਭੂਰੀ ਬਣਤਰ ਦੀ ਚੰਗੀ ਆ।
ਹਾਂਜੀ, ਮੈਂ ਨਾ ਵਜਨ ਬੜਾ ਸੰਧੂ ਅਜੇ ਤੇ ਸੰਧੂ ਸਾਹਿਬ ਇਹਦੇ ਬਾਕੀ ਅੱਠ ਦਿਨ ਪਏ ਆ, ਤੇ ਅੱਠਾਂ ਦਿਨਾਂ ਇਹ ਤੋਂ ਬੈਠ ਤੋਂ ਤੁਰਿਆ ਨਹੀਂ ਜਾਣਾ।
ਅੱਠ ਕੁ ਦਿਨ। ਹੂੰ ਝੋਲਾ ਖਲਾਰ ਮੇਰਾ ਭਰਾ ਚੈੱਕ ਕਰੋ, ਲੇਵੇ ਲੂਵੇ ਦਾ ਖਲਾਰ ਬਹੁਤ ਜ਼ਿਆਦਾ।
ਮੈਂ ਮੈਂ ਨਾ ਵੇਖਿਓ ਰੱਖੀ ਮਾੜੀ ਪ੍ਰਤਾਪ ਰੱਖੀ ਆਹ ਪੁੱਤ
ਸੋ ਢਿੱਲ ਲੇਵੇ ਦੀ ਬਹੁਤ ਆ, ਠੀਕ ਆ ਜੀ। ਚਾਰੇ ਥਾਣਾ ਬੜੀ ਚੰਗੀ ਬੰਦ ਕਰ ਲੈ।
ਧੁੱਪ ਆ ਉੱਥੇ ਕਰ ਲਈ ਇੱਕ ਸਾਈਡ
ਆਇਆ।
ਥੋੜਾ ਜਿਹਾ ਕਾਲਾ ਪੈਂਦਾ ਪਸ਼ੂ ਕੋਈ ਨਹੀਂ।
ਇੱਧਰ ਕਰ ਲਈ, ਕੋਈ ਗੱਲ ਨਹੀਂ ਭਾਜੀ,
ਪ੍ਰਤਾਪ, ਦੋ ਕੁ ਵਾਰੀ ਗੇੜੇ ਤੋੜ ਕੇ ਲੰਮੇ ਦਿਖਾ ਦੇ।
ਹਾਂ,
ਸੋ ਬਿਲਕੁਲ ਗੁਲਾਬੀ ਪਿੰਕ ਅਡਰ, ਥਣ ਮੁੱਠੀ ਮੁੱਠੀ
ਪਹਿਲਾਂ ਨਾ ਸੰਧੂ ਸਾਹਿਬ ਵੀਹ ਕਿਲੋ ਦੁੱਧ, ਵੀਹ ਬਾਈ ਕਿਲੋ, ਵੀਹ ਬਾਈ ਕਿਲੋ।
ਪਹਿਲਣ ਦੇ।
ਵੇਖਦੇ ਹੱਥ ਫੇਰ ਕੇ ਵਿਖਾ ਦੇ।
ਹਾਂ, ਇਹੋ ਜਿਹੀ ਥੋੜਾ ਕੀ ਗੱਲ ਕਰ ਮੁੱਠੀ ਆ।
ਹਾਂ ਲਓ ਵੀ, ਠੀਕ ਆ ਜੀ। ਕੋਈ ਵੈਸੇ ਪਸ਼ੂ ਥੋੜਾ ਜਿਹਾ ਕਿਹੜਾ ਉੱਪਰੇ ਬੰਦੇ ਤੋਂ ਜਾਂ ਮੇਰਾ ਕਰਕੇ ਵੀ ਕਿਤੇ ਨਾ ਕਿਤੇ ਕਾਲੇ ਪੈਂਦੇ ਆ, ਤੇ ਬਾਕੀ ਉਦਾਂ ਕੋਈ ਨਹੀਂ ਗੱਲਬਾਤ, ਠੰਡੀ ਸੀਲ ਸਾਊ ਆ।
ਹਾਂ ਹਾਂ, ਜਿੱਦਾਂ ਮਰਜ਼ੀ ਭਾਵੇਂ ਜਿੱਧਰ ਦੀ ਮਰਜ਼ੀ ਕਰਮਾ। ਹਾਂ, ਜਿਹੜਾ ਮਰਜ਼ੀ ਇੱਕ ਹੋਰ
ਤੇ ਪ੍ਰਤਾਪ ਇੱਕ ਕਿਹੜਾ ਹੋਰ ਦਵਾ ਦੇ ਇਹਨੂੰ।
ਜੀ ਜੀ ਜੀ
ਕਢਾ ਵੜਦਾ।
ਸੋ ਵਜਨ ਵੇਟ ਦੀ ਥਾਂ ਦੋਸਤੋ ਵਜਨ ਵੇਟ ਵੀ ਬਹੁਤ ਆ, ਬਾਕੀ ਹੈ ਧੀਰੀ ਆ, ਸੀਲ ਸਾਊ ਆ ਤੇ ਇੱਕ ਨਸਲ ਬਰੀਡ ਥੋੜੀ ਜਿਹੀ ਕ੍ਰੋਸ ਆ, ਵੱਖਰੀ ਜੀ ਆ।
ਆ ਜਾ ਪੁੱਤ ਆ ਜਾ।
ਕਈ ਵਾਰ ਬਹੁਤ ਘੱਟ ਆਪਾਂ ਇਹੋ ਜਿਹੇ ਪਸ਼ੂ ਵੇਖਦੇ ਆ।
ਹਾਂਜੀ, ਇਹ ਸੌ ਚ ਇੱਕ ਅੱਧਾ ਹੀ ਮਿਲਦਾ ਪੰਜਾਬ ਸੰਧੂ ਸਾਹਿਬ ਇਹ
ਹਾਂ ਕਿਉਂਕਿ ਮੂੰਹ ਰੰਗ ਜੇਕਰ ਵੈਸੇ ਚਲੋ ਹੋਰ ਰੰਗ 'ਚ ਇਹੋ ਜਿਹਾ ਸਟਰਕਚਰ ਹੋਵੇ ਤਾਂ ਜਰਸੀ ਵਿੱਚ ਵੀ ਆਉਂਦੀ ਆ।
ਹਾਂਜੀ, ਜਰਸੀ ਜੀ, ਸਾਹੀਵਾਲ ਚ ਵੀ, ਜਰਸੀ ਵੀ।
ਤੇ ਹਾਂ, ਸਾਹੀਵਾਲ 'ਚ ਲੰਬਾ ਲੰਬੋਚੜਾਂ ਵਾਲਾ ਧੋਨਾ ਲੰਬਾ ਤੇ ਬਾਕੀ ਖੂਬਸੂਰਤ ਆ ਜਿੰਨੀ ਆ ਵੈੜ ਢਾਂਚੇ ਅਕੋਰਡਿੰਗ ਦੇਖ ਲਈਏ।
ਹਾਂਜੀ
ਬਾਕੀ ਦੁੱਧ ਕਰਮ ਵਾਲੀ ਚਵਾਉਣਾ ਚਾਹੀਦਾ, ਜਿੱਡਾ ਕੁ ਥੱਲੇ ਖਲਾਰ ਆ ਲੇਵੇ ਦਾ ਵਿਖਾਲਾ ਵਿਖੂਲਾ।
ਹਾਂਜੀ, ਕਿਉਂ ਗਰਮੀ ਸੁਣਾ ਸੰਧੂ ਸਾਹਿਬ, ਵੀਹ ਬਾਈ ਵੀ ਦੇਈ ਗਈ ਨਾ ਐਤਕੀ, ਤਾਂ ਵੀ ਮੈਂ ਨਾ ਬਹੁਤ ਆ।
ਹਾਂ ਨਾ ਬਿਲਕੁਲ ਜੀ।
ਹਾਂਜੀ,
ਸੋ ਪਲੀ ਪਲੀਤੀ ਪੂਰੀ ਆ ਵੈੜ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ, ਠੀਕ ਆ ਜੀ।
ਪੂਰੀ ਪੂਰੀ ਸੰਧੂ ਸਾਹਿਬ।
ਬਾਕੀ ਵੇਖਦੇ ਆ ਸਾਰੇ ਪਸ਼ੂ, ਸਾਰੇ ਭਰਾਵਾਂ ਨੇ ਤੁਸੀਂ ਇੱਕ ਜੱਜ ਕਰ ਹੀ ਲੈਣਾ।
ਹੂੰ ਇਹ ਆ ਵੇਖੋ, ਆ ਵੇਖੋ ਢਿੱਲਾਂ ਢਿੱਲਾਂ ਬੜੀਆਂ ਜੀ ਸੰਧੂ ਸਾਹਿਬ ਪੂਰੀਆਂ।
ਸੋ ਚੱਡੇ ਲੇਵੇ ਦੀ ਇੱਕ ਸਾਰ ਪੱਧਰ ਬੈਕ ਸਾਈਡ ਤੋਂ ਆ ਲਿਫਾਫੇ ਵਾਂਗੂ ਆ, ਪਤਲੇ ਚੱਡੇ ਦੀ ਆ।
ਹਾਂਜੀ,
ਇਹਦੇ ਭਕਾਨੇ ਯਾਰ ਕੋ ਸੰਧੂ ਸਾਹਿਬ ਐ ਫੁੱਲਦਾ ਹੀ ਆਉਣਾ ਕਿ ਹੁਣ ਜਿਵੇਂ ਜਿਵੇਂ ਭਰਦਾ ਗਿਆ ਤੇ ਉਵੇਂ ਉਵੇਂ ਇਹਨੇ ਕਰਮਾਂ ਵਾਲੀ ਨੇ ਕੱਢੀ ਆਉਣਾ, ਕੋਈ ਕਸਰ ਆ?
ਹਾਂ ਬਿਲਕੁਲ ਬਿਲਕੁਲ। ਲੈ ਵੀ ਜੱਸ ਵੀਰੇ, ਮੁੱਲ ਬੋਲ ਇਹਦਾ ਕੀ ਲੈਣ ਦੇਣ,
ਮੁੱਲ ਤੇ ਪੈਂਹਠ ਕਰ ਲਈਏ, ਸੱਠ ਚ ਮਾਨਤਾਨ ਕਰਤਾ,
ਕਿੰਨਾ ਕੁ ਮਾਨਤਾਨ?
ਤਿੰਨ ਘੱਟ ਸੱਠ ਦੀ ਸੰਧੂ ਸਾਹਿਬ।
ਸਤਵੰਜਾ ਦੇ,
ਹਾਂ, ਪੰਜ ਸੌ ਰੁਪਇਆ ਛੋੜ।
ਸਤਵੰਜਾ ਹਜ਼ਾਰ ਦੀ ਕਿਤੇ ਬਸ ਕਰਤਾ।
ਸਾਢੇ ਛਪੰਜਾ ਦੇ, ਬਸ ਕਰ ਹੁੰਦਾ।
ਹਾਂ, ਪੰਜ ਸੌ ਹੋਰ ਭੈਣ ਭਰਾ ਨੇ ਛਡਾ ਲੈਣਾ, ਮੁੜ ਕੇ ਮੌਕੇ ਤੇ ਵੇਖੀ ਜਾਊ ਜੋ ਹੋਊਗਾ।
ਆਹ ਪੂਰਾ
ਠੀਕ ਆ। ਲਓ ਵੀ ਸਾਢੇ ਛਪੰਜਾ ਹਜ਼ਾਰ ਦੀ।
ਕੋਈ ਸਾਹਮਣਾ ਕਰਕੇ ਸੰਧੂ ਸਾਹਿਬ, ਵੈੜ ਤੇ ਭਾਵੇਂ ਇੰਨੇ ਦੀ ਵੇਚਦੀ ਜਿੰਨੇ ਦੀ ਆਪਾਂ ਪੈਂਹਠ ਹਜ਼ਾਰ ਦੀ ਵੇਚਦੀ।
ਹੂੰ ਬਾਕੀ ਸਨਾਪ ਸਨੂਪ ਚੰਗਾ ਕਰਮ ਵਾਲੀ
ਚਲੋ ਹਾਂਜੀ ਹਾਂਜੀ
ਬਹੁਤਾ ਜੀ
ਆ, ਸੋਹਣੀ ਦੀ ਥਾਂ ਸੋਹਣੀ ਆ, ਬਾਕੀ ਦੁੱਧ ਵੀ ਚੰਗਾ ਚਵਾ ਜੂਗੀ।
ਹਾਂਜੀ, ਦੁੱਧ ਵੀ ਪੂਰਾ ਪੂਰਾ।
ਆ ਅੱਗੇ ਇੱਕ ਤੋਹਫਾ ਦਿਖਾਉਣੇ ਤੁਹਾਨੂੰ, ਇਹ ਫਿਰ ਜਸ ਆ ਗਈ ਸਾਹੀਵਾਲ ਚ,
ਇਹ ਅੱਗੇ ਹੱਥ ਵਿਖਾ ਇੱਧਰ
ਇਹ ਸ਼ਾਹੀ ਆ,
ਇਹ ਵੀ ਗੱਭਣ ਵੈੜ।
ਇਹ ਵੀ ਗੱਬਣ ਗੱਬਣ, ਇਹ ਨਹੀਂ ਮੰਨ ਲਾ ਲੱਤ ਛੜ ਵਾਲਾ ਨਹੀਂ ਕੰਮ ਹੈਗਾ ਇਹਦਾ, ਜਿੱਦਾਂ ਮਰਜ਼ੀ।
ਹਾਂ ਲਓ ਵੀ ਠੀਕ ਆ ਜੀ। ਸੋ ਗੱਭਣ ਦੋਸਤੋ ਵੱਛੀ ਆ, ਇਹ ਦੂਜੇ ਨੇ ਕਿ ਪਹਿਲੇ?
ਹਾਂਜੀ, ਆ ਇਧਰ ਵੇਖੋ ਢਿੱਲਾ ਢੁੱਲਾ, ਦੂਜੇ ਸੂਏ ਸੁਣੇ ਤਾਂ।
ਦੂਜੇ ਸੂਏ ਆ।
ਹਾਂਜੀ, ਕੱਦ ਵੇਖੋ ਵੈੜ ਦਾ,
ਬਾਕੀ ਕੱਦ ਬੁੱਤ ਪੂਰਾ ਵੱਡਾ,
ਕੱਦ ਤੇ ਸੰਧੂ ਸਾਹਿਬ ਮੇਰੇ ਨਾਲੋਂ ਉੱਚਾ ਹੈ, ਕੱਦ ਵਾਲਾ ਤਾਂ ਕੋਈ ਗੱਲਾਂ ਨਹੀਂ ਹੈਗੀਆਂ ਕਰਨ ਵਾਲੀਆਂ।
ਕੱਦ ਵੱਡਾ ਨਹੀਂ, ਕੱਦ ਵੱਡਾ।
ਧਿਆਨ ਨਾਲ ਧਿਆਨ
ਸੋ ਨਾਰਮਲੀ ਦੋਸਤੋ ਸਾਹੀਵਾਲ ਵੈੜ ਜਦੋਂ ਆਪਾਂ ਕਹਿ ਦਿੰਦੇ ਹਾਂ ਤਾਂ ਕਈ ਵਾਰ ਬਿਲਕੁਲ ਦਰਮਿਆਨੇ ਜਿਹੇ ਕੱਦ ਹੁੰਦੇ ਆ।
ਨਾਲ।
ਇਹਦਾ ਕੱਦ ਕਰਮ ਵਾਲੀ ਦਾ ਫੁੱਲ ਹੀ ਵੱਡਾ, ਵੀ ਜੇਕਰ ਆਪਾਂ ਸਾਹੀਵਾਲ ਦੇ ਵਿੱਚ ਵੇਖੀਏ ਤਾਂ ਵੱਡੀਆਂ ਵਹਿੜਾਂ 'ਚ ਆਉਂਦੀ ਆ।
ਪੂਰਾ ਪੂਰਾ ਤਿੰਨ ਫੁੱਟ ਤੇ ਸੰਧੂ ਸਾਹਿਬ ਚੌੜੀ, ਮਗਰੋਂ ਮਾਝਾਂ ਨੂੰ ਪੁੱਠਾ ਲੱਗਾ ਹੋਇਆ।
ਸੋ ਸੈਕਿੰਡ ਹਾਂ ਦੂਜਾ ਸੂਆ।
ਆਹ ਦੂਜਾ ਸੂਆ ਇਹ ਤਾਂ ਅਜੇ ਨਾ ਕੱਲ ਦੀ ਆਈ ਆਪਣੇ ਤੋਂ, ਇਹਨੇ ਦਿਲ ਨਹੀਂ ਲਾਇਆ, ਪੱਠੇ ਨਹੀਂ ਪੂਰੇ ਚੱਕੇ।
ਹਾਂ ਹੂੰ
ਆਹ ਚੌੜੀ ਦੂਣੀ ਤੇ ਇੱਥੋਂ ਤੱਕ ਵੱਖੀਆਂ ਬਾਹਰ ਆਉਂਦੀਆਂ।
ਨਹੀਂ ਨਹੀਂ ਲੱਗੀ ਜਾਂਦਾ ਪਤਾ। ਬਾਕੀ ਰੰਗ ਬੜਾ ਵਧੀਆ, ਜਿਵੇਂ ਚਮਕ ਦਮਕ ਬੜੀ ਆ, ਠੀਕ ਆ।
ਹਾਂਜੀ, ਬਹੁਤ ਬਹੁਤ ਸੰਧੂ ਸਾਹਿਬ।
ਸੋ ਚੱਡੇ ਦੀ ਢਿੱਲ ਲੜਾ ਲੁੜਾਂ ਤੋਂ ਇੱਕ ਨਾਰਮਲੀ ਸਾਰੇ ਭਰਾਵਾਂ ਨੇ ਤੁਸੀਂ ਅੰਦਾਜ਼ਾ ਲਾ ਲੈਣਾ।
ਤੇ ਪਹਿਲਾਂ ਨੇ ਅਠਾਰਾਂ ਕਿਲੋ ਦੁੱਧ ਭਰਿਆ ਸੰਧੂ ਸਾਹਿਬ ਇਹਨੇ,
ਹਾਂ
ਅੱਖ ਵੇਖੋ ਸੰਧੂ ਸਾਹਿਬ ਗੇਰ ਵਾਲੀ ਜੋ ਇਹਦੀ।
ਸਤਾਰਾਂ ਅਠਾਰਾਂ।
ਹਾਂ
ਆ ਵੇਖੋ ਆ
ਨਹੀਂ ਚੰਗੀ ਹੈ। ਲੈ ਇੱਧਰ ਪ੍ਰਤਾਪ ਵੀ ਹੈ, ਚਪੇੜ ਕੱਸੀ ਖੜਾ ਆ।
ਮੈਂ ਆਖਿਆ ਕਿਤੇ ਗਾਂਹ ਨਾ ਤੁਰੇ ਸੰਧੂ ਸਾਹਿਬ, ਮੈਂ ਤਦ ਕਰਕੇ ਕੱਸੀ ਆ।
ਨਹੀਂ ਵਿਖਾਉਣਾ ਪੈਂਦਾ ਪਸ਼ੂ, ਫਿਰ ਮਾੜਾ ਮੋਟਾ ਤਾਂ ਝਿੜਕਣਾ ਪੈਂਦਾ ਹੀ ਆ।
ਹਾਂਜੀ,
ਆ ਕੰਮ ਚ ਪੇੜ ਤੋਂ ਬਗੈਰ ਨਹੀਂ ਸੂਤਰ ਆਉਂਦਾ,
ਹੈਂ ਮਾੜਾ ਮੋਟਾ ਤਾਂ ਲਾਦ ਨੂੰ ਨਾ ਝਿੜਕੀ ਉਦੋਂ ਵਿਗੜ ਜਾਂਦੀ ਆ।
ਉਹੀ ਵਿਗੜ ਜਾਂਦੀ।
ਹੈਂ
ਸਹੀ ਗੱਲ ਆ ਤੁਹਾਡੀ
ਇਸ
ਇਹ ਆ
ਕਿ ਹਾਂ
ਕਰਕੇ ਦੇਖੋ। ਚਲੋ ਚਲੋ ਪਤਾ
ਚੱਲ। ਲਓ ਵੀ ਦੂਜਾ ਸੂਆ ਦੋਸਤੋ ਵੈੜ ਆ। ਬਾਕੀ ਰੰਗ ਬਹੁਤ ਪਿਆਰਾ ਤੇ ਕੱਦ ਹਾਈਟ ਕਰਮ ਵਾਲੀ ਦਾ ਫੁੱਲ ਬੜਾ ਫੁੱਲ ਹੀ ਆ।
ਫੁੱਲ ਫੁੱਲ
ਸੋ ਸਮਾਂ ਹੀ ਆ ਜਿਹੜਾ ਜੱਸ ਅੱਠ ਦਸ
ਅੱਠ। ਹਾਂਜੀ, ਇਕੱਠਾ ਹੀ ਅੱਠ
ਵੀ ਹਫਤਾ ਹਫਤਾ ਕੀ ਆਈਡੀਆ ਲਾਵੇ ਕੋਈ।
ਹਾਂਜੀ ਹਾਂਜੀ, ਕਿਉਂ ਲਾ ਆ ਲੜ ਲੁੜ ਦੇ ਦੇ ਨਾ।
ਹਾਂ, ਸੋ ਲੱਥੀ ਲੁੱਥੀ ਕਾਫੀ ਹੈ ਕਰਮਾਂ ਵਾਲੀ।
ਹਾਂ, ਅਜੇ ਤਾਂ ਸ਼ਾਇਦ ਨਹੀਂ ਆਉਂਦੇ।
ਤਿੱਪਣ ਹਨਾ, ਲਓ ਵੀ ਤਿੱਪਣ ਸ਼ਾਇਦ ਹੀ ਆਉਂਦਾ ਅਜੇ ਤੇ ਕੋਈ ਬੌਲਾ ਨਹੀਂ ਭੰਨਿਆ ਕਰਮਾਂ ਵਾਲੀ ਨੇ।
ਹਾਂ ਹਾਂ, ਤੇ ਪਣ ਸ਼ਾਇਦ। ਹਾਂ ਹਾਂ, ਸ਼ਾਇਦ ਹੀ ਸ਼ਾਇਦ। ਹਾਂ
ਬਾਕੀ ਥਣ ਬਹੁਤ ਵਧੀਆ ਸਵਾਦੀ ਆ, ਨਿਕਲ ਕੇ ਚੰਗਾ ਸਾਹਮਣੇ ਆਊਗਾ ਥਣ।
ਹਾਂ, ਥਣ ਬੜਾ ਵਧੀਆ ਪੂਰਾ। ਵੇਖ, ਇਹ ਨਹੀਂ ਮੰਨ ਲਾ ਕੋਈ ਲੱਤ ਛਾੜ ਵਾਲਾ ਨਹੀਂ ਕੰਮ ਹੈਗਾ ਸੰਧੂ, ਉਹ ਡਰਦੀ ਹੈ।
ਹਾਂ, ਐਂ ਤਾਂ ਪਸ਼ੂ ਮਾੜਾ ਮੋੜ ਕਰ ਹੀ ਜਾਂਦਾ ਜਦੋਂ ਕੋਈ ਦੋ ਚਾਰ ਜਣੇ ਆਲੇ ਦੁਆਲੇ ਹੋਏ ਫਿਰਦੇ ਆ, ਅਗਲਾ ਦਾ ਪਤਾ ਨਹੀਂ ਕੀ ਕਰਨ ਲੱਗੇ ਆ।
ਹਾਂ, ਪਹੂ ਆਉਂਦਾ ਨਾ। ਹਾਂਜੀ ਹਾਂਜੀ, ਉੱਥੇ ਆਉਂਦਾ ਕੋਈ ਨਹੀਂ ਲਾਗੇ।
ਹਾਂ ਬਿਲਕੁਲ ਬਿਲਕੁਲ।
ਇਹ ਆ ਕਰਮਾਂ ਵਾਲੀ ਹਿਲਦੀ ਨਹੀਂ, ਠੰਡੀ ਸੀ ਦੇ।
ਨਹੀਂ ਜੱਸ, ਚੰਗੀ ਆ ਵੱਛੀ, ਵੱਡੀ ਆ, ਕੀ ਮੁੱਲ ਰਹੂਗਾ?
ਰੰਗ ਵੀ
ਬਿਲਕੁਲ ਬਿਲਕੁਲ। ਲੈ ਵੀ ਇਹ ਜਿਹੜੀ ਦੋਸਤੋ ਬੈਠ ਤੁਹਾਨੂੰ ਦਿਖਾਤੀ ਆਪਾਂ ਸੈਕੰਡ ਟਾਈਮਰ, ਤੇ ਦਿਨ ਦਿਨ ਕਰਮ ਵਾਲੀ ਅੱਠ ਸੱਤ ਲੈ ਜੇ, ਉਹਨਾਂ ਥੱਲਿਓ ਚੰਗਾ ਬਣ ਜੂਗੀ। ਉਹ ਸਮੇਂ ਤੇ ਛੱਡਣਾ ਪੈਂਦਾ ਜਦੋਂ ਤੱਕ ਕਰਮ ਵਾਲੀ ਦਾ ਸਮਾਂ ਪੂਰਾ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਥੱਲਿਓ ਪੋਲੀ ਬਾਲੀ ਵੇਖੋ ਤੁਸੀਂ, ਖਲਾਰ ਖਲੂਰ ਚੰਗਾ ਲੇਵੇ ਦਾ। ਲੈ ਵੀ ਜੱਸ, ਦਸ ਕਿੰਨੇ ਦੀ ਦੇਣੀ ਆ?
ਮੁੱਲ ਅੱਸੀ ਹਜ਼ਾਰ, ਪਝੱਤਰ ਚ ਮਾਨਤਾਨ ਕਰਾਂਗੇ।
ਹਾਂ, ਪਝੱਤਰ ਚੋਂ ਲਾ ਲਾ ਕੇ ਸੁੱਟ ਦਈਏ, ਪ੍ਰਤਾਪ ਆਉਂਦਾ ਸੀ ਲਾ ਲਾ
ਹਾਂਜੀ। ਨਹੀਂ
ਲੈ ਸੁੱਟ ਨੇ ਲਾ ਲਾ ਕੇ ਸੱਤਰ ਹਜ਼ਾਰ ਚ ਪਹੁੰਚ, ਹਜ਼ਾਰ
ਕੇ।
ਲੈ, ਓ ਜਾ, ਓ ਜਾ, ਕੰਮ ਕਰ ਜਾ ਕੇ ਉਹ ਮਰੀ ਜਾਂਦਾ
ਰੁਪਈਆ ਛੋੜ ਹੋਰ ਹਜ਼ਾਰ। ਲੈ ਹੁਣ ਸੰਧੂ ਸਾਹਿਬ ਡੰਡਾ ਨਾ
ਕੀ?
ਕਿੱਡੀ ਵਧੀਆ।
ਨਹੀਂ ਨਹੀਂ ਨਹੀਂ,
ਮਾਰਦੇ ਕਿਤੇ ਅੱਕਿਆ ਬੜਾ ਹੀ।
ਆ ਨਹੀਂ ਨਹੀਂ,
ਆਪਾਂ
ਹਾਂ
ਇਹ ਕੀ ਗੱਲ ਦਾ।
ਨਹੀਂ ਨਹੀਂ, ਜੇ ਛੋੜ ਕਰਦਾ ਬੰਦਾ ਫਿਰ ਡੰਡੇ ਮਾਰਦੇ ਫਿਰ ਵੇਖ ਲਾ।
ਨਹੀਂ ਨਹੀਂ ਸੰਧੂ ਸਾਹਿਬ, ਮੈਂ ਵੱਛੀ ਮੈਂ।
ਆਹੋ, ਨਹੀਂ ਨਹੀਂ, ਮੈਂ ਅੱਗੇ ਕੋਈ ਕਸਰ ਨਹੀਂ ਛੱਡੀ, ਤਿੰਨ ਹਜ਼ਾਰ ਘੱਟ ਹੋ ਗਈ, ਤਿੰਨ ਘੱਟ ਹੋ ਗਈ ਸੰਧੂ
ਹਨਾ
ਓ ਜਾ, ਓ
ਸਾਹਿਬ ਸੱਤਰ ਹਜ਼ਾਰ ਦੀ।
ਸੱਤਰ ਸਤਾਹਠ ਦੀ,
ਜਾ,
ਏਡੀ ਵੱਛੀ ਦੇਣੀ ਕਿਸੇ ਨੇ ਨਹੀਂ।
ਸਤਾਹਠ ਦੀ,
ਚੱਲ ਇਧਰ ਗਾੜੀ ਵੇਖੀਏ।
ਇਹ ਵੀ ਗੱਲ ਚੱਲ ਹੱਥੇ ਨਾ ਤਾਰਿਆ।
ਆ ਸਤਾਹਠ ਹਜ਼ਾਰ ਦੀ, ਸੌ ਕਿਲੋਮੀਟਰ ਦੇ ਵਿੱਚ ਪਹੁੰਚ।
ਹਾਂ, ਸਤਾਹਠ ਹਜ਼ਾਰ ਦੀ ਵੱਛੀ ਦੀ ਪਹੁੰਚ।
ਲੈ ਵੀ ਸੌ ਕਿਲੋਮੀਟਰ ਦੇ ਵਿੱਚ ਪਹੁੰਚ ਸਤਾਹਠ ਹਜ਼ਾਰ ਦੀ, ਠੀਕ ਆ ਜੀ।
ਹਾਂ, ਤੇ ਕੰਮ ਉੜਦੀਆਂ ਵਾਲਾ ਹੀ ਕਰ ਦਿੱਤਾ, ਕਸਰ ਕੋਈ ਨਹੀਂ ਛੱਡੀ ਹੁਣ।
ਅਵੇ ਸੰਧੂ
ਮੈਂ ਨਾ ਫੜ ਲਓ ਫੜ ਲਓ,
ਇਹਨੇ ਭਾਰਤ ਦੇ ਉਹਨਾਂ ਲੱਭਣਗੇ, ਚੰਬੜਾਂ ਚੋਂ ਹੀ ਲੱਭਣਗੇ।
ਬਸ ਬਸ ਫੜ ਲਓ ਫੜ ਲਓ, ਹੋ ਗਈ, ਠੀਕ ਆ ਜੀ।
ਫੜ
ਹੋ ਗਈ, ਹੋ ਗਈ।
ਬਾਕੀ ਵੱਛੀ ਬਹੁਤ ਪਿਆਰੀ ਆ, ਕੋਠੇ ਜਿੱਡਾ ਕੱਦ ਆ ਕਰਮ ਵਾਲੀ ਦਾ।
ਲੋ, ਆਪਣਾ ਹੋ ਜਾਣੀ ਆ। ਕੱਦ ਬੜਾ
ਇੱਧਰ ਇੱਕ ਬੈੜ ਤੁਹਾਨੂੰ ਦਿਖਾਉਣੇ ਆ, ਇੱਕ ਰੰਗ ਬਿਲਕੁਲ ਬਲੈਕ, ਇਹ ਵੀ ਆ ਗਈ ਕ੍ਰੋਸ। ਫਿਰ ਪ੍ਰਤਾਪ, ਇਹ ਕਿਹੜੀ ਨਸਲ ਆ ਗਈ ਆ?
ਇਹ
ਇਹ ਆ ਗਈ ਜੋ ਸਾਹੀਵਾਲ, ਸਾਹੀਵਾਲ ਆ ਸੰਧੂ ਸਾਹਿਬ, ਇਹ ਸਾਹੀਵਾਲ ਆ।
ਉਹ ਰਹਿੰਦੇ
ਉਹ ਧੁੰਨ ਤੇ ਵੇਖ ਲੋ ਬੋਚੜ ਦਾ ਤੂੰ ਤੂੰ ਕੀ ਉੱਧਰ ਵੇਖ, ਆ ਵੇਖ ਗਾੜੀ,
ਕਿੱਥੇ ਆ ਤੁਹਾਡਾ?
ਹੈਗਾ ਹੈਗਾ ਤੁਹਾਨੂੰ।
ਇੱਧਰ ਵੇਖ, ਆ ਵੇਖ ਤੂੰ ਕਿੰਨੇ ਵੇ ਦਾ ਰਾਤਾ ਖੜੀ ਮੈਂ ਪਾਗਲ ਕੰਮ ਮਾਰੀ ਜਾਂਦਾ।
ਕਾਲੀ ਸਾਈ ਆ।
ਨਹੀਂ ਨਹੀਂ ਨਹੀਂ, ਸਾਰੀ ਉਮਰ ਲੰਘ ਗਈ ਪ੍ਰਤਾਪ ਦੀ ਮੱਝਾਂ ਡੰਗਰਾਂ 'ਚ ਕੇ।
ਹਾਂ ਹਾਂ,
ਲਓ ਵੀ ਤਾਂ ਕ੍ਰੋਸ ਦੋਸਤੋ ਸਾਹੀਵਾਲ ਦੇ ਵਿੱਚ ਹੀ ਆ ਜਾਂਦੀ ਆ।
ਕਾਲੀ ਸਾਈ ਆ।
ਬਾਕੀ ਬੱਚੀ ਪਲੂਣ ਪਹਿਲਣ ਨੇ ਜੱਸ ਛੇਲੀ।
ਇਹ ਦੰਦਾਂ ਦੇ ਆਹ ਛੇ ਦੰਦ ਆ।
ਕੀ ਆ ਜੀ, ਵਿਖਾ ਦਿੰਨੇ ਭਾਜੀ, ਵਿਖਾ
ਵੱਛੀ ਮਗਰ ਆਵੇ ਨਾੜੂ ਨਾਲ, ਕੱਲ ਦੀ ਸੂਈ ਆ, ਕੱਲ ਦੀ ਸੂਈ।
ਅੱਛਾ ਸੂਈ ਆ, ਪਹਿਲਾਂ ਨਹੀਂ ਨਾ ਸੂਈ ਪਹਿਲਾਂ।
ਹਾਂ, ਪਹਿਲਾਂ ਪਹਿਲਾਂ ਪਹਿਲਾਂ
ਹਾਂ ਲਓ ਵੀ, ਸੋ
ਬਿਲਕੁਲ ਪਈ।
ਠੰਡੀ ਧੀਰੀ ਬੜੀ।
ਛਿੱਗੀ ਦੋਸਤੋ ਵੱਛੀ ਆ, ਮੂੰਹੋਂ ਦੰਦੀ ਛਿੱਗੀ ਆ, ਪਹਿਲਾ ਸੂਆ ਵੱਛੀ ਸੂਈ ਆ, ਮਗਰ ਵੀ ਵੱਛੀ ਆ। ਅੱਜ ਕਿੰਨਵਾਂ ਦਿਨ?
ਇਹ ਇਹ ਕੱਲ ਦੀ ਸੂਈ, ਅੱਜ ਹੀ ਲੈ ਕੇ ਆਏ ਬੋਲਾ ਕੱਢ ਕੇ ਸੰਧੂ ਸਾਹਿਬ।
ਕੱਲ ਦੀ ਆ।
ਉੱਥੇ ਤਿੰਨ ਕਿਲੋ ਕੱਢਿਆ ਆਪਾਂ, ਢਾਈ ਤਿੰਨ ਕਿਲੋ।
ਆ ਆ ਆ ਦੇਖੋ ਜੀ,
ਅੱਜ ਹੀ ਆਈ ਇਹ ਵੀ।
ਲੈ ਲੈ ਡਾਕਟਰ ਲੱਗ ਲੈ
ਹਾਂ, ਇਹ ਨਹੀਂ ਮੰਨ ਇਧਰ,
ਲਓ ਬਈ।
ਇਹ ਕਰੀ ਨਾ ਭਾਜੀ, ਆ ਭਾਜੀ ਆ ਮੂੰਹ ਵਿਖਾ ਦਿਓ, ਵਿਖਾਣ ਦਾ।
ਇਹ ਨਹੀਂ ਆ ਕੋਈ ਮੰਨ ਲਾ। ਆ
ਆ
ਆ ਨਹੀਂ ਨਹੀਂ,
ਆ ਆਵੇ ਤੇ ਦੰਦੇ।
ਵੇਖੋ ਜੀ, ਜਿਹੜਾ ਮੈਂ ਕਿਸੇ ਨੇ ਗਲਤ ਕਹਿਣਾ ਉਹ ਵੇਖ ਲਓ,
ਹਾਂ ਦੋ ਤੇ ਚੌਕ ਛੇ ਕੰਨੀਆਂ ਮਾੜੀਆਂ ਮਾੜੀਆਂ ਚੱਕੀਆਂ ਜੀ।
ਹਾਂ ਆ, ਮਾੜੀਆਂ ਮਾੜੀਆਂ।
ਮਾੜੀਆਂ ਮਾੜੀਆਂ ਚੱਕੀਆਂ ਵੀ ਆਪਾਂ
ਲੈ ਬਈ ਠੀਕ ਆ ਜੀ। ਆਹ ਦੋਸਤੋ ਵੱਛੀ ਏ, ਜਰਸੀ ਦੇ ਵਿੱਚ ਹੀ ਮਗਰ ਵੱਛੀ ਕ੍ਰੋਸ ਆ ਗਈ, ਬੜੀ ਵਧੀਆ ਕੌਫੀ ਕਲਰ ਦਾ ਬੱਚਾ ਮਗਰ।
ਕੋਈ ਗੱਲ ਨਹੀਂ ਬੱਚੇ।
ਹਾਂ,
ਤੇ ਇਹ ਜੱਸ ਕੋਈ ਇੱਕ ਅੱਧੀ ਚਵਾਈ ਕੀਤੀ, ਕਿੰਨਾ ਕੁ ਬੋਲਾ ਬਾਲਾ ਕੱਢਿਆ?
ਉੱਥੇ ਆਪਾਂ ਅੱਜ ਹੀ ਝੋਕੇ ਲੈ ਆਇਆ, ਢਾਈ ਤਿੰਨ ਤੋਂ ਝੋਕੇ ਲੈ ਆਇਆ ਆਪਾਂ, ਸਾਰੀ ਨਹੀਂ ਸਾਫ਼ ਕੀਤੀ।
ਹਾਂਜੀ ਹਾਂਜੀ।
ਹਾਂਜੀ, ਤੇ ਮੰਨ ਲਓ ਕੋਈ ਸੱਤ ਅੱਠ ਕਿਲੋ ਬੋਲਾ ਤਿਆਰ ਆ ਤੇ ਕੱਲ ਦੀ ਸੂਈ ਆ ਜੇ।
ਲਓ ਵੀ ਅੱਜ ਠੀਕ ਆ ਠੀਕ ਆ। ਲਓ ਵੀ ਅੱਠ ਸੱਤ ਕਿਲੋ ਬੋਲਾ ਆਇਆ, ਕੋਈ ਦੋ ਢਾਈ ਤਿੰਨ, ਦੋ ਢਾਈ ਤਿੰਨ
ਹਾਂਜੀ,
ਲਿਆ ਰਾ ਤਾਰਾ ਮਰਾਉਣੀਆਂ ਡਾਕਟਰ ਉਹਨੇ ਲਿਆ ਮੜਾਇਆ ਬੱਚਾ।
ਕਿਲੋ ਬੋਲਾ ਜਿਹੜਾ ਕੱਢਿਆ, ਠੀਕ ਆ।
ਕਿਉਂਕਿ ਕੁਝ ਕੁ ਨਗ ਜਿਹੜੇ ਅੱਜ ਹੀ ਆਏ ਆ, ਅੱਜ ਭਲਕ ਦੇ ਵਿੱਚ ਹੀ ਮਾਲ ਆਇਆ।
ਇਹ ਨਹੀਂ ਲੈ ਜਿੱਦਾਂ ਮਰਜੀ।
ਤੇ ਚਵਾਈ ਆਪਾਂ ਜਿਹੜੀ ਗਰੰਟੀ ਤਸੱਲੀ ਉਹ ਲੈ ਸਕਦੇ ਵੀ ਚੋਣ ਚਵਾ ਦੀ ਚੰਗੀ ਸਾਫ ਆ।
ਬੜੀ ਬੜੀ ਆ।
ਬਾਕੀ ਬੌਲੇ ਦੀ ਥਾਂ ਬੌਲਾ ਮੰਨ ਕੇ ਮੇਰਾ ਭਰਾ ਲੈ ਜਾ ਜੇ, ਗਾਂ ਕੋਈ ਚੰਗੀ ਸੇਵਾ ਕਰਕੇ ਦੁੱਧ ਕਰਮ ਵਾਲੀ ਚਵਾਊਗੀ।
ਹਾਂਜੀ, ਬੋਲਾ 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 ਤੇ
ਕੱਦ ਕੁੱਦ ਇਹਦਾ ਕਰਮ ਵਾਲੀ ਦਾ ਵੀ ਵੱਡਾ ਹੈ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹੀ ਹਾਈਟ ਆ। ਇੱਕ ਪੱਧਰ ਜਿਹਾ ਹੁੰਦਾ ਬਿਲਕੁਲ ਕੱਦ ਕਾਠ ਵਿਚਲਾ ਮੇਲ ਤੇ ਵਿਚਲੇ ਮੇਲ ਤੋਂ ਕੋਈ ਦੋ ਇੰਚ ਵੱਧ ਹੀ ਹੈ।
ਬਾਕੀ ਸੰਧੂ ਸਾਹਿਬ ਇਹ ਥੋੜੀ ਜਿਹੀ ਨਿੱਗਰ ਆ, ਦੁੱਧ ਨੂੰ ਬੜੀ ਚੰਗੀ ਆ, ਛੱਡੇ ਦੀ ਨਿੱਗਰ ਆ ਥੋੜੀ
ਹਾਂ ਬਿਲਕੁਲ।
ਮਤਲਬ ਕੱਲ ਦੀ ਸੂਈ ਅੱਠ ਕਿਲੋ ਬੋਲਾ, ਹੋਰ ਕੀ ਚਾਹੀਦਾ ਦੇ ਕਰਮਾਂ ਵਾਲੀ।
ਹਾਂ
ਅੱਠ ਕਿਲੋ ਬੋਲਾ ਥੋੜਾ ਹੁੰਦਾ ਕਿਤੇ।
ਜੰਨੇ ਬਾਹਰ
ਲੈ ਵੀ, ਸੋ ਬੱਚਾ ਮਗਰ ਚਲੋ ਜਰਸੀ ਆ, ਬੱਚੀ ਆ, ਚਲੋ ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ। ਆ ਲੈ
ਮੈਂ ਵੀ ਚੌਂਕਣਾ। ਹਾਂ ਹਾਂ, ਨਾ ਹੱਥ ਲਾ ਭਰਾਵਾ।
ਮਾਰ ਕੇ ਰਮਨ ਭਾਈ ਆ ਵੇਖ ਲਓ, ਇਹੋ ਜਿਹਾ ਕਰਨੀ ਅੱਗੇ ਤੇਰੇ ਵੇਖ ਨਹੀਂ ਦੱਸ
ਉਹ ਨਾ ਕੈਮਰੇ ਦੇ ਵਿੱਚ ਉਹ ਕਿਆ ਕਰਮ ਵਾਲੀ ਠੀਕ ਆ। ਚੋਣ ਚੰਗੀ ਆ। ਜੱਸ ਕੀ ਮੁੱਲ?
ਇਹਦਾ ਸੱਠ ਚ ਮਾਨਤਾਨ ਕਰ ਦਾਂਗੇ, ਜ਼ਿਆਦਾ ਨਹੀਂ ਕਰਨਾ,
ਸੱਠੋਂ ਮਾਨਤਾਨ
ਕਿੰਨਾ ਕਰਨਾ
ਹਜ਼ਾਰ ਕਰ ਦਾਂਗੇ।
ਉਹ ਹਜ਼ਾਰ ਨਹੀਂ, ਪਚਵੰਜਾ ਹਜ਼ਾਰ ਚ ਪਹੁੰਚ,
ਪਚਵੰਜਾ ਹਜ਼ਾਰ ਚ ਪਹੁੰਚ, ਪੰਜਾਹ ਤੇ ਪੰਜ ਪਚਵੰਜਾ ਹਜ਼ਾਰ ਚ ਪਹੁੰਚ।
ਪੰਜਾਹ ਤੇ ਪੰਜ ਚ ਪਹੁੰਚ। ਇਹ ਭਾ ਬਿਲਕੁਲ ਮਿੱਠਾ ਤੇ ਵੇਖੋ ਐ ਠੰਡੀ ਧੀਰੀ ਲੈ, ਕੋਈ ਗੱਲ ਕਰਨ ਵਾਲੀ ਨਹੀਂ ਸੰਧੂ
ਭਾ ਮਿੱਠਾ ਤੇ ਦੁੱਧ
ਓਏ
ਸਾਹਿਬ।
ਚਿੱਟਾ ਹੈ।
ਵੰਗਾ ਪਾਉਂਦੀ ਵੀ ਨਹੀਂ ਜੋ।
ਭਾ ਮਿੱਠਾ ਤੇ ਦੁੱਧ ਚਿੱਟਾ ਤੇ ਘਿਓ ਵੀ ਇਹਦਾ ਹੀ ਬਣਦਾ, ਮਈਆਂ ਦਾ ਮੁਕਾਬਲਾ ਕਰੂਗੀ।
ਹਾਂ
ਇਹ ਨਹੀਂ ਗੱਲ ਸੰਧੂ ਸਾਹਿਬ ਜੀ ਨੇ ਮੈਂ ਦੇ ਡੂਢ ਲੱਖ ਰੁਪਈਆ ਲਾਉਣਾ ਨਾ, ਉਹ ਇਹਦੇ ਉੱਤੇ ਲਾ ਲੇ।
ਆ ਬਿਲਕੁਲ ਬਿਲਕੁਲ
ਧਾਰਾਂ ਇਹਦੀਆਂ ਤਦ ਕਰਕੇ ਸੰਧੂ ਸਾਹਿਬ ਮਰਾਈਆਂ ਵਾ ਵੀ ਪਹਿਲਾਂ ਨਹੀਂ ਅਗਲਾ ਆਖੇ ਨਾ ਵੀ ਖਣੀ ਉਨੀ ਕੀ ਕਰਦੀ
ਆ ਵਛੀ
ਆ ਬਿਲਕੁਲ ਬਿਲਕੁਲ।
ਕਰੂ ਨਾ ਏ। ਹਾਂ
ਨਹੀਂ ਨਹੀਂ ਗੱਲ ਹੀ ਕੋਈ ਨਹੀਂ ਕਿ ਬਹੁਤ ਸੀਲ ਸਾਊ। ਅੱਗੇ ਤੁਹਾਨੂੰ ਇੱਕ ਤੋਹਫਾ ਵਿਖਾ ਦਿੰਦੇ ਆ, ਬੋਦੀ ਵਾਲੀ ਬੱਚੀ ਆ, ਠੀਕ ਆ ਜੀ।
ਆ ਵਛੀ ਖੋਲ ਦੇ, ਚੱਲ ਬਾਅਦ ਚ ਖੋਲ ਦਿੰਨੇ।
ਸੋ ਜਰਸੀ ਵਹਿੜ ਆ ਗਈ ਆ ਬੋਦੀ ਵਾਲੀ,
ਆ ਗਾਂ ਇਹ ਦੂਜਾ, ਇਹ ਪਹਿਲਾ ਸੂਆ ਵੀ ਛੇ ਦੰਦ, ਇਹ ਵੀ ਵਿਖਾਣਾ, ਇਹ ਵੀ ਸੂਈ ਆਵੇ ਬੱਚਾ।
ਇਹ ਸੂਈ ਹੈ ਵੀ। ਲਓ ਆਹ ਕੁੱਕੜ ਦੇ ਕੋਲ, ਠੀਕ ਆ ਜੀ।
ਹਾਂ
ਲਓ ਮਗਰ ਇਹਦੇ ਬੱਚਾ ਬੱਚਾ ਤੁਹਾਨੂੰ ਦਿਖਾ ਦਾਂਗੇ। ਬਾਕੀ ਜਰਸੀ ਆ ਗਈ ਬਲੈਕ ਰੰਗ ਦੇ ਵਿੱਚ, ਕਰੋ ਚੈੱਕ। ਇਹ ਕੱਲ ਦੀ ਹੈ ਵੀ, ਕੱਲ ਹੀ ਸੂਈ ਹੈ, ਪੰਜ
ਹਾਂਜੀ, ਨਹੀਂ ਨਹੀਂ, ਇਹਨੂੰ ਪੰਜ ਛੇ ਦਿਨ,
ਇਹ ਉਹ ਬੱਚਾ ਹੈਗਾ ਪੰਜਾਂ
ਛੇ ਦਿਨ। ਕਿੰਨਾ ਕੁ ਦੁੱਧ ਬਣਨ ਲੱਗ ਪਿਆ ਜੱਸ?
ਇਹਦੇ ਦਸ ਕਿਲੋ।
ਲਓ ਵੀ ਦਸ ਕੁ ਕਿਲੋ ਇਹਦੇ ਥੱਲੇ ਦੁੱਧ ਤੇ ਕਰਮਾਂ ਵਾਲੀ ਪਹਿਲਾ ਸੂਆ ਸੂਈ ਹੈ। ਬਾਕੀ ਬੱਚੀ ਬਿਊਟੀ ਬਿਆਟੀ ਬਹੁਤ ਸੋਹਣੀ ਹੈ। ਮੂੰਹ ਮੱਥੇ ਤੋਂ ਤੁਹਾਨੂੰ ਦਿਖਾਉਣੇ ਆਪਾਂ ਤਸੱਲੀ ਨਾਲ, ਕਰੋ ਚੈੱਕ ਵੀ।
ਲਿਆ ਮੂੰਹ ਫੜ ਕੇ ਵਿਖਾ ਇਹਦਾ
ਲੈ ਵੀ ਪ੍ਰਤਾਪ ਮਾੜਾ ਜਿਹਾ ਨੂੰ ਵਿਖਾ ਦੇ, ਮੁਖੜਾ ਦਿਖਾ ਦੇ ਇਹਦਾ।
ਆਹੋ ਵਿਖਾ ਅਰੇ ਪੁੱਤ ਆ
ਪੈਰਾਂ।
ਇੱਧਰ ਆ ਜਾ।
ਆਹ ਲੈ ਵੀ,
ਲਓ ਜੀ, ਆ ਵੇਖ ਲਓ ਸੰਧੂ ਸਾਹਿਬ ਜੀ, ਨਿੱਕਾ ਜੋ ਬਿਲਕੁਲ ਆਹ ਇਹਦਾ ਦੰਦ ਹੈ ਜੀ।
ਹਾਂ ਸਾਈਡ ਵਾਲਾ ਹੈਗਾ ਦੰਦ ਨਾ,
ਹਾਂ ਹਾਂ
ਹਾਂਜੀ, ਨਿੱਕਾ ਬਿਲਕੁਲ।
ਦੁੱਧ ਦੰਦ ਅਜੇ
ਹਾਂ, ਜਿਹੜੀ
ਆ ਦੁੱਧ ਦਾ ਹਾਂ
ਟੁੱਟਾ ਨਹੀਂਗਾ ਅਜੇ, ਛੇ ਕੀ ਬਰਾਬਰ ਹੋਈ ਕਰਮਾਂ ਵਾਲੀ।
ਗੱਲ ਕਰ ਲੈ। ਹਾਂਜੀ,
ਹਾਂ, ਛੇ ਹੀ ਬਰਾਬਰ ਹੋਏ।
ਲਓ ਵੀ ਇੱਥੇ ਪ੍ਰਤਾਪ ਮਾੜਾ ਰੁਕੀ। ਹਾਂ ਲੈ ਲੈ, ਲਓ ਵੀ, ਚਾਰੇ ਥਾਣਾ ਚੰਗਾ ਸੋਹਣਾ ਨਖੇੜ ਤੇ ਦਸ ਕਿਲੋ ਦੁੱਧ ਇਸ ਵਕਤ ਬੋਲੇ ਚੋਂ ਬਾਹਰ ਆ ਗਈ ਕਰਮ ਵਾਲੀ।
ਹਾਂਜੀ ਹਾਂਜੀ,
ਤੇ ਦੁੱਧ ਪੰਜਾਂ ਛੇਆਂ ਦਿਨਾਂ ਦੀ ਸੂਈ ਦੇ ਥੱਲੇ ਦਸ ਕਿਲੋ ਆ, ਮਗਰ ਬੱਚਾ ਤੇ ਕੱਦ ਬਾਕੀ ਤੁਸੀਂ ਵੇਖੋ ਪੂਰੀ ਮਜ਼ਬੂਤ ਲੋਹੇ ਵਰਗੀ ਕਰਮ ਵਾਲੀ।
ਪੂਰੇ ਪੂਰੇ।
ਆਹ ਦੇਖੋ, ਸੋ ਰੰਗ ਰੁੰਗ ਬਹੁਤ ਸੋਹਣਾ ਲਾਜਵਾਬ। ਤੇ ਜਰਸੀ ਦਾ ਸ਼ੌਂਕ ਕਿਸੇ ਭਰਾ ਨੇ ਪੂਰਾ ਕਰਨਾ, ਹੱਥ ਪਾ ਸਕਦੇ ਹੋ ਤੁਸੀਂ। ਸੋ ਗਰਮੀ ਦੀ ਜਿੰਦ ਜਾਣਾ ਜਰਸੀ ਬਰੀਡ ਦੇ ਵਿੱਚ ਵਹਿੜਾ ਹਰੇਕ ਭਰਾ ਡਿਮਾਂਡ ਕਰਦਾ, ਜਰਸੀ ਕ੍ਰਾਸ, ਜਰਸੀ ਦੇ ਵਿੱਚ ਪਿਓਰ।
ਉਹਦਾ ਠੰਡੀ ਸੀ ਸੰਧੂ ਸਾਹਿਬ, ਇਹਨੂੰ ਨਹੀਂ ਪਰਵਾਹ।
ਹਾਂ ਹਾਂ ਲਓ ਵੀ, ਠੀਕ ਆ ਜੀ।
ਇਹ ਮੰਨ ਲਾ
ਮਰਾ ਦੇ ਘਰਾਂ ਜਾ ਕੇ ਦੀਆਂ ਬੱਚੇ ਦੀ ਲੋੜ ਹੀ ਨਹੀਂ।
ਤੇ ਸੀਲ ਸਾਊ ਆ ਕਰਮ ਵਾਲੀ।
ਉਹ ਬੱਚਾ ਮਰਾ ਕੇ ਭਾਈ ਝੱਤੀ ਹੋਵੇ।
ਆ ਲਓ ਜੀ,
ਇਧਰ।
ਡਰਾ ਨਾ, ਡਰਾ ਨਾ, ਡਰਾ ਨਾ।
ਨਹੀਂ ਨਹੀਂ ਨਹੀਂ, ਮੈਂ ਨਾ ਆਂਦੀ ਕੋ ਨਹੀਂ ਤੈਨੂੰ ਇਹੋ ਜਿਹਾ ਥੋੜਾ ਜਿੱਦਾਂ ਮਰਜ਼ੀ ਬੈਠ।
ਲਓ ਵੀ, ਠੀਕ ਆ। ਸੋ ਚੋਣ ਚਵਾ ਜਿਹੜੀ ਦੋਸਤੋ ਚੰਗੀ ਆ।
ਮਾਰਦੇ ਮਾਰ ਗਏ, ਉਤਰਾ ਹੀ ਮਾਰਦੇ, ਉਤਰਾ ਮਾਰਦੇ ਮਾਰਦੇ ਚੱਲ ਮਾਰਦੇ ਅਗਲਾ ਭੈਣ ਭਰਾ।
ਹਾਂ, ਸੋ ਚਵਾਈ ਚੁਵਾਈ ਦੀ ਚੰਗੀ ਆ। ਇਸ ਤਰ੍ਹਾਂ ਮਾਰਨੀਆਂ ਡਾਇਰੈਕਟ ਮਾਰ ਦੋ ਬਗੈਰ ਬੱਚੇ ਛੱਡਿਆਂ ਤੋਂ।
ਹਾਂ, ਇਹ ਥੋੜਾ ਕੋਈ ਗੱਲ ਹੈ।
ਆਹ ਦੇਖੋ, ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਆ।
ਥਾਣੇ ਫਿਰ ਮੁੱਠੀ ਵਾਲਾ
ਆਹ ਪਸਮ ਪਸਮ ਨਿਕਲ ਆਉਂਦਾ ਥਣ ਪੂਰਾ ਕੇ।
ਪੂਰਾ ਪੂਰਾ ਪੂਰਾ, ਜਿਹਦਾ ਬੱਚਾ ਵੀ ਨਹੀਂ ਲਾਇਆ।
ਆਹ ਹਾਂ, ਬੱਚਾ ਬੁੱਚਾ ਨੇ ਜੇ ਲਾਇਆਗਾ, ਡਾਇਰੈਕਟ ਜਿਹੜੀ ਆਪਾਂ ਚਵਾਈ ਦਿਖਾਉਣ ਲੱਗੇ ਆ।
ਹਾਂ ਹਾਂ, ਧਾਰ ਮੋਟੀ।
ਲਓ ਵੀ, ਠੀਕ ਆ ਜੀ, ਇਹ ਚਵਾਈ ਲੱਗੀ ਆ ਜੀ।
ਹਾਂ ਹਾਂਜੀ
ਬਾਕੀ ਹਾਈਟ, ਕੱਦ, ਨਸਲ ਜਾਤ ਜਿਹੜੀ ਤੁਹਾਨੂੰ ਆਪਾਂ ਦੱਸ ਹੀ ਦਿੱਤੀ ਆ।
ਹਾਂਜੀ।
ਤੇ ਇਹਦਾ ਜੱਸ ਕੀ ਲੈਣ ਦੇਣਾ, ਕਿੰਨੇ ਦੀ ਪਹੁੰਚਾ ਰਹੇ ਜੇ?
ਇਹਦਾ ਮੁੱਲ ਭਾਵੇਂ ਪਚਵੰਜਾ ਕਰ ਲਈਏ, ਛਪੰਜਾ ਕਰ ਲਈਏ, ਇਹ ਬੜਾ ਪੰਜਾਹ ਚ ਮੰਨਦਾ।
ਹਾਂ, ਪੰਜਾਹ ਚੋਂ ਕਰੀਏ
ਹਾਂ
ਇੰਨੇ ਜੋ ਖੁੱਲਾ ਹੀ ਮਾਨਤਾਨ ਸੰਧੂ ਸਾਹਿਬ ਕੇ ਕਰ ਦਈਏ, ਹਜ਼ਾਰ ਘੱਟ ਕਰ ਦਈਏ, ਦੋ ਕਰ ਦਈਏ, ਉਨਤਾਲੀ ਹਜ਼ਾਰ ਚ ਪਹੁੰਚ,
ਮਾਨਤਾਨ ਖੁੱਲਾ ਕਰ ਕੁਰ ਕੇ ਦੇ ਦਈਏ। ਆਹ ਆਹ
ਲੈ
ਬਸ
ਹਜ਼ਾਰ ਛੋੜ ਤਰਤਾਲੀ ਦੀ ਦੇ ਦਿਆਂਗੇ।
ਚੁਤਾਲੀ ਗਾਂ ਦਾ, ਮੱਝ ਗਾਂ ਦਾ ਵੇਰਵਾ
ਗਏ ਆਪਣੇ ਕੋਲ ਨੀਲੀ ਰਾਵੀ
ਬਾਰਡਰ ਬੰਦਾ ਮੱਝ ਨਹੀਂ ਨਾ ਲੈਂਦਾ ਪ੍ਰਤਾਪ,
ਪਾ ਦਿਆ ਕਰ।
ਹਾਂ।
ਆਹਾ,
ਬਾਰਡਰ ਤੋਂ ਲੈਂਦਾ ਮੱਝ।
ਤੇ ਬਾਰਡਰ ਤੋਂ ਡਾਕਟਰ ਸਾਹਿਬ ਦਾ ਬਾਰਡਰ ਆਪਾਂ ਨੂੰ ਡਰਾਉਂਦਾ, ਜਦੋਂ ਭਰਾ ਫੋਨ ਕਰਨਾ ਤੇ
ਠੀਕ ਆ ਬਾਈ।
ਜਦੋਂ ਫੜ ਲਿਆ ਕਿਸੇ ਨੇ ਤੇ ਫੇਰ।
ਜਾਣਾ ਪੈਂਦਾ ਸੰਧੂ ਸਾਹਿਬ, ਵਰਨਾ ਮੈਨੂੰ ਨਹੀਂ ਕੋਈ ਫੜ ਸਕਦਾ, ਉਹ ਪ੍ਰਮਾਤਮਾ ਦੀ ਕਿਰਪਾ ਚਾਹੀਦੀ ਆ। ਆਵੇ ਨਾਲ ਜੋ ਸੰਧੂ ਸਾਹਿਬ ਦਾ ਸਾਥ ਹੈ ਨਾ ਮੇਰੇ ਨਾਲ, ਮੈਨੂੰ ਨਹੀਂ ਕੋਈ ਮਹਾਰਾਜ ਦਾ ਹੱਥ ਆ ਬਾਬੇ ਬੁੱਢਾ ਸਾਹਿਬ ਦਾ। ਫੜਨ ਵਾਲੇ ਬੜੇ ਆਏ ਤੇ ਬੜੇ ਗਏ, ਪ੍ਰਮਾਤਮਾ ਦੀ ਬੜੀ ਕਿਰਪਾ ਵਾ।
ਆਹ ਨਹੀਂ ਨਹੀਂ, ਕੋਈ ਨਹੀਂ।
ਹਾਂ,
ਇੱਕ ਨੰਬਰ ਵੀਰ ਕਰ ਸਾਂਝੇ ਆਪਣੇ।
ਹਾਂਜੀ, ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਬਤਾਲੀ।
ਠੀਕ ਆ।
ਹਾਂਜੀ।
ਤੇ ਭਾ ਹੁਣ ਸਾਡੇ ਸੰਧੂ ਸਾਹਿਬ ਬਿਲਕੁਲ ਸਬੂਤ ਆ, ਚੁੱਕ ਦੋ ਫੱਟੇ ਭਰਾਵਾਂ ਨੂੰ ਆਖਿਆ ਵੀਡੀਓ ਪਈਆਂ ਸਾਰ ਲਈ ਆਓ ਨੇਰੀਆਂ।
ਆ ਖਜਰਾ ਮਾਰਦੀਆਂ ਇਹਨੂੰ ਆਇਆ।
ਨਹੀਂ ਨਹੀਂ, ਬਿਲਕੁਲ।